ਜੈ ਬਾਬੇ ਦੀ। ਬਸ ਅਸੀਂ ਤਾਂ ਨਾ ਫੰਡ ਤੇ ਬਾਬਾ ਸਦਾ ਮਿਹਰ ਰੱਖੇ। ਤੁਸੀਂ ਜਿਹੜੀ ਚੀਜ਼ ਨਹੀਂ ਵੀ ਅਸੀਂ ਦੇਖਣੀ ਸੀ, ਤੁਹਾਨੂੰ ਉਹ ਵੀ ਦਿਖਾਤੀ ਸਾਨੂੰ।
ਜੈ ਬਾਬੇ ਦੀ ਭਈਆ ਜੀ, ਬਹੁਤ ਅੱਛੇ ਵਲੋਗ ਹੁੰਦੇ ਤੁਹਾਡੇ।
Thank
ਦੇਖ ਕੇ ਜੋ ਖੁਸ਼ੀ ਮਿਲਦੀ ਹੈ, ਬਹੁਤ ਅੱਛਾ ਲੱਗਦਾ ਹੈ।
Thank
ਉਹ ਤੇਰੀ ਕਿਰਪਾ ਨਾ ਕਰਾਂ ਖੁੱਲੇ ਖਰਚੇ।
हर्षविंदर सिंह पठानिया के द्वारा योगी की अमर कथा नाम से एक बुक लिखी गई है।
ਅਸੀਂ ਸਾਰਿਆਂ ਨੇ ਇਕੱਠੇ ਹੀ ਇੱਕ ਚਾਲੇ ਦੀ ਤਰ੍ਹਾਂ ਅੱਜ ਗੁਫਾ ਤੇ ਜਾਣਾ ਆ, ਤੇ ਮੈਨੂੰ ਤਾਂ ਭੁਲੇਖਾ ਪੈਂਦਾ ਵੀ ਸ਼ਾਇਦ ਚੇਤ ਦਾ ਮਹੀਨਾ ਚੱਲਦਾ ਪਿਆ ਆ। ਹੋਰ ਸੁਣਾਓ ਕਿੱਦਾਂ? ਨਵੇਂ ਸ਼ਹਿਰ ਤੋਂ ਹੀ ਬਾਬਾ ਜੀ ਦੇ ਦਰਸ਼ਨ ਨੂੰ ਆਏ ਆ। ਬਹੁਤ ਬਹੁਤ ਵਧੀਆ ਜੀ।
ਬਾਬਾ ਜੀ ਦੇ ਦਰਬਾਰ ਤੇ ਏਦਾਂ ਦੀ ਲੀਲਾ ਰਚੀ ਤੇ ਸਾਡੇ ਉਸੇ ਦੁਕਾਨ ਦੇ ਉੱਤੇ ਮੇਲ ਹੋ ਗਏ।
ਦੀ ਕਿਰਪਾ ਸਾਰਿਆਂ ਤੇ ਜਿਹਨੇ ਮੇਲ ਕਰਾਤੇ। ਸਾਡੇ ਮੇਲ ਹੋ ਗਏ।
ਅਰੇ ਕੀ ਬਾਤ ਹੈ, ਕੀ ਬਾਤ ਹੈ, ਕੀ ਬਾਤ। ਬਾਬਾ ਜੀ ਦੇ ਭਗਤ ਗਰੂਨਾ ਝਾੜੀ ਆ ਕੇ ਡੇਲੀ ਨਮਸਕਾਰ ਕਰ ਰਹੇ ਆ, ਤੁਸੀਂ ਖੁਦ।
ਸਾਨੂੰ ਹਰਪਾਲ ਭਾਜੀ ਨੇ ਮਿਲ ਕੇ ਬੜੀ ਖੁਸ਼ੀ ਹੋਈ ਹੈ। ਭਾਜੀ ਨੂੰ YouTube, Facebook ਦੇਖਦੇ ਰਹੇ ਆ, ਕਦੀ ਮਨ ਦੀ ਇੱਛਾ ਸੀ ਭਾਈ ਨੂੰ ਸਾਹਮਣੇ ਮਿਲਣ ਦੀ, ਤੇ ਅੱਜ ਬਾਬੇ ਨੇ ਸਵੇਰੇ ਹੁਕਮ ਕੀਤਾ ਤੇ ਚਾ-
ਆਹ ਜਿਹੜੀਆਂ ਦੁਆਵਾਂ ਹੈ ਨਾ, ਇਹ ਸੱਚੀ ਨਹੀਂ ਕਿਤੇ ਮਿਲਦੀਆਂ ਨੇ, ਪੈਸਿਆਂ ਨਾਲ ਨਹੀਂ ਖਰੀਦੀਆਂ ਜਾਂਦੀਆਂ, ਇਹ ਪੌਣਾ ਹਰੀ ਦੀ ਕਿਰਪਾ ਹੁੰਦੀ ਆ, ਫੇਰ ਹੀ ਹੁੰਦੀਆਂ ਨਾ।
ਪਾਲ ਸਿੰਘ ਜੀ, ਆਪ ਪ੍ਰਭੂ ਕੇ ਬਹੁਤ ਹੀ ਪ੍ਰਿਆ ਭਗਤ हैं।
ਜੈ ਬਾਬਾ ਜੀ, ਜੈ ਬਾਬਾ। ਔਰ ਮੇਰੀ ਜਿਹੜੀ ਸਭ ਤੋਂ ਫੇਵਰੇਟ ਭੇਟ ਆ, ਉਹ ਹੈਗੀ ਖੋਟਾ ਸਿੱਕਾ। ਹਾਂਜੀ, ਕੀ ਹਾਲ ਆ ਜੀ? Welcome ਇੱਕ ਨਵੇਂ ਬਲੌਗ ਦੇ ਵਿੱਚ ਤੇ ਬਾਬਾ ਜੀ ਦੀ ਨਗਰੀ ਸ਼ਾਹ ਤਲਾਈ ਤੋਂ। ਤੇ ਅੱਜ ਜੇਠਾ ਸ਼ਨੀਵਾਰ, ਕੱਲ ਫਰਾਈਡੇ ਆ ਗਏ ਸੀ, ਸ਼ੁੱਕਰਵਾਰ ਤੇ ਰਾਤ ਰਹੇ ਆ ਇੱਥੇ। ਤੇ ਅੱਜ ਸੰਗਤਾਂ ਬਹੁਤ ਆ ਰਹੀਆਂ ਆ, ਉਹਨਾਂ ਦੇ ਦਰਸ਼ਨ ਵੀ ਕਰਾਵਾਂਗੇ, ਤੁਹਾਡੇ ਰੂਬਰੂ ਵੀ ਕਰਾਵਾਂਗੇ। ਅਭੀ
ਜੈ ਬਾਬਾ ਜੀ ਦੀ।
ਰਾਜੂ ਭਾਜੀ ਤੇ ਆਪਣਾ ਅੰਸ਼। ਤੇ ਰਾਤ ਆ ਗਏ ਸੀ ਤਾਂ ਪਹਿਲਾਂ ਹੁਣ ਚੱਲੇ ਆ ਪਰੌਂਠੇ ਖਾਣ, ਕਹਿੰਦੇ ਭੁੱਖ ਬਹੁਤ ਲੱਗ ਗਈ ਆ ਤੇ ਲੱਗਦੀ ਬਣਦੀ ਵੀ ਆ ਰੋਟੀ, ਪਰੌ- ਪਰੌਂਠੇ ਖਾਣੇ ਬਣਦੇ ਵੀ ਆ। ਕਿੰਨਾ ਕਿੰਨਾ ਟਾਈਮ ਹੋ ਗਿਆ?
ਨੌਂ ਪਚਵੰਜਾ।
ਨੌਂ ਪਚਵੰਜਾ ਹੋ ਗਿਆ। ਤੇ ਲਓ ਖਾਵਾਂਗੇ ਪਹਿਲਾਂ ਪਰੌਂਠੇ ਤੇ ਫਿਰ ਸਾਡਾ ਸ਼ੁਭਮ ਭਰਾ ਤੇ ਹੁਸ਼ਿਆਰਪੁਰ ਤੋਂ ਆ ਰਹੇ, ਸਾਡੇ ਜੋਰਾ ਭਾਜੀ ਆ ਰਹੇ ਆ ਤੇ ਨਾਲ ਹਰਸ਼ਵਿੰਦਰ ਭਾਜੀ ਹੁਣੀ ਆ ਰਹੇ ਆ, ਨਾਲ ਸਾਡੀ ਭੈਣ ਅਮਨ ਤੇ ਇੱਕ ਸਾਡੀ ਭਤੀਜੀ ਆ ਰਹੀ ਆ ਨਾਲ, ਤੇ ਉਹਨਾਂ ਨੂੰ ਵੀ ਮਿਲਾਵਾਂਗੇ ਤੁਹਾਨੂੰ। ਤੇ ਨਾਲ ਸੋਨੂ ਸੈਣੀ ਭਾਜੀ, ਉਹ ਵੀ ਅੱਜ ਆ ਰਹੇ ਆ ਨਾ। ਤੇ ਜੈ ਬਾਬਾ ਜੀ ਦੀ। ਇਹ ਪਛਾਣੋ ਪਹਿਲਾਂ ਰਿੰਕੂ ਤਰਾਈਆਂ ਵਾਲੇ ਦੇ ਫਾਦਰ ਸਾਹਿਬ। ਜੈ ਬਾਬੇ ਦੀ। ਅੰਕਲ ਜੀ, ਕੀ ਹਾਲ ਆ? ਠੀਕ ਹੋ? ਤੁਹਾਡੇ ਤੋਂ ਬਹੁਤ ਕਿਰਪਾ। ਇਹ ਸਾਡੇ ਆਪਣੇ ਭਰਾ। ਤੇ ਕਿਦਾਂ?
ਠੀਕ ਹੈ, ਤੁਸੀਂ ਸੁਣਾਓ।
ਆਨੰਦ।
ਆ ਰਹੀ ਕਦ ਆਏ?
ਰਾਤੀ।
ਰਾਤ ਆਏ?
ਹਾਂ, ਰਾਤੀ ਆ, ਇੱਥੇ ਹੀ ਅੱਜ।
ਅੱਛਾ।
ਅੱਜ ਚੌਂਕੀ ਲਾਉਣੀ ਮੰਦਰ ਤੁਹਾਡੇ ਉੱਥੇ ਜਾ ਕੇ ਵੀ।
ਅੱਛਾ।
ਸ਼ਾਮ ਨੂੰ ਆਉਂਦੇ ਆ।
ਅੱਛਾ, ਕੋਈ ਗੱਲ ਨਹੀਂ।
ਇੱਥੇ ਲੋਕਲ ਹੀ ਆ ਨਾ?
ਹਾਂਜੀ ਹਾਂਜੀ।
ਆਉਂਦੇ ਆ। ਤੇ ਆ ਜਾਓ। ਤੇ ਰਿੰਕੂ ਦਾ ਨਾਂ ਲੈ ਰਹੇ ਸੀ ਸਵੇਰ ਦਾ ਆਪਾਂ, ਰਿੰਕੂ ਭਾਜੀ ਕਹਿੰਦਾ ਸੀ ਰਿੰਕੂ ਤਲਾਈਆਂ ਵਾਲੇ ਨੂੰ ਮਿਲਣਾ ਆ, ਤੇ ਮੈਂ ਕਿਹਾ ਚਲੋ ਮਿਲਾ ਦਿੰਦੇ ਆ ਭਾਜੀ। ਤੇ ਹੁਣ ਖਾ ਲਈਏ ਪਰੌਂਠੇ। ਪਰੌਂਠੇ ਕਿੱਥੋਂ ਖਾਣੇ ਆ?
ਚਲੋ ਫਿਰ ਆ ਜਾਓ। ਭਾਜੀ, ਕੀ ਆ, ਕਿਹੜਾ ਕਿਹੜਾ ਪਰੌਂਠਾ?
ਆਲੂ ਪਿਆਜ਼ ਵਾਲਾ ਜੇ ਗੋਭੀ ਵਾਲਾ, ਪਨੀਰ ਵਾਲਾ।
ਅਹ ਕਿਹੜਾ ਖਾਣਾ?
ਆਲੂ ਪਿਆਜ਼ ਵਾਲਾ।
ਆਲੂ ਪਿਆਜ਼, ਆਲੂ ਪਿਆਜ਼, ਆਲੂ ਪਿਆਜ਼, ਆਲੂ ਪਿਆਜ਼ ਭਾਜੀ, ਆਲੂ ਪਿਆਜ਼।
ਆਲੂ ਪਿਆਜ਼,
ਤੇ ਭਾਈ ਦੀਆਂ ਮੁੱਛਾਂ ਦੇਖ ਪਹਿਲਾਂ ਤਾਂ। ਜੈ ਬਾਬੇ ਦੀ, ਕੀ ਹਾਲ ਆ? ਮੁੱਛਾਂ ਦੇਖ ਕੇ ਨਾ ਮੈਨੂੰ ਪਤਾ ਕਿਹਦਾ ਚੇਤਾ ਆ ਗਿਆ, ਉਹ ਇੱਕ ਯਾਰ ਹਿੰਦੀ ਫਿਲਮਾਂ ਦਾ ਹੈਗਾ ਐਕਟਰ ਆ, ਅਸ਼ੁਤੋਸ਼ ਰਾਣਾ। ਆ ਦੇਖਿਓ ਫੇਸ ਦੇਖਿਓ ਬਾਈ ਦਾ। ਤੇ ਚਲੋ ਬਣਾਓ ਪਰੌਂਠੇ ਵੇ। ਇਹ ਦੇਖਣ ਨੂੰ ਇਦਾਂ ਲੱਗਦਾ ਵੀ ਗੁੱਸੇ ਵਾਲਾ, ਪਰ ਹੈ ਬਹੁਤ ਪਿਆਰਾ ਆ। ਤੇ ਆਜੋ। ਹਾਂਜੀ ਰਾਜੂ ਭਾਜੀ।
ਹਾਂਜੀ, ਜੈ ਬਾਬਾ ਜੀ ਜੀ, ਜੈ ਬਾਬਾ ਜੀ।
ਜੈ ਬਾਬਾ ਜੀ। ਕਿੱਦਾਂ ਫੀਲ ਹੋ ਰਿਹਾ ਅੱਜ ਤੁਹਾਨੂੰ? ਅੱਗੇ ਆਪਾਂ ਆ ਜਾ, ਇੱਧਰ ਆ ਜਾਓ, ਇੱਧਰ ਆ ਜਾਓ। ਅੱਗੇ ਆਪਾਂ ਵੇਖਦੇ ਹੁੰਦੇ ਨੇ ਸੋਸ਼ਲ ਮੀਡੀਆ ਦੇ ਉੱਤੇ, ਕਦੀ ਕਹਿਣਾ ਭਾਜੀ ਸਾਡੀ ਕਾਲ ਨਹੀਂ ਲੱਗਦੀ, ਨੈਟ ਹੈ ਨਹੀਂ। ਅੱਜ ਕਿੱਦਾਂ ਦਾ ਫੀਲ ਹੋ ਰਿਹਾ ਹੈ?
ਹਾਂਜੀ, ਜੈ ਬਾਬਾ ਜੀ ਸਾਰਿਆਂ ਨੂੰ। ਬਹੁਤ ਵਧੀਆ ਫੀਲ ਹੋ ਰਿਹਾ ਤੇ ਬਾਬਾ ਜੀ ਦੀ ਸੰਗਤ ਹੋਰ ਵੀ ਆ ਰਹੀ ਆ। ਸਾਡਾ ਵੀਰ ਹਰਪਾਲ ਭਾਜੀ ਜਿਹੜੇ ਕਿ ਸਾਡੇ ਨਾਲ ਕੱਲ੍ਹ ਤੋਂ ਜੁੜੇ ਹੋਏ ਆ। ਤੇ
ਕੱਲ ਤੋਂ ਨਹੀਂ ਜੁੜਿਆ, ਬਹੁਤ ਪੁਰਾਣੇ ਆ।
ਨਹੀਂ ਨਹੀਂ, ਕੱਲ੍ਹ ਤੋਂ ਜੁੜੇ ਹੋਏ ਆ ਨਾ।
ਯਾਤਰਾ ਤੇ ਆਪਾਂ ਕੱਲ ਤੋਂ ਜੁੜੇ ਆ। ਯਾਤਰਾ ਮੈਂ ਤਾਂ ਹਾਂ
ਪਹਿਲੋਂ ਰਾਤੀ ਆਪਾਂ ਰਸਤੇ ਵਿੱਚ ਮੰਦਿਰ ਵਿੱਚ ਵੀ ਬਹੁਤ ਹੀ ਵਧੀਆ ਤਰੀਕੇ ਨਾਲ ਸੰਗਤ ਨਾਲ ਸ਼ਿਰਕਤ ਕੀਤੀ, ਪੰਡਤ ਜੀ ਨਾਲ ਮਿਲੇ।
ਅੱਛਾ, ਮੈਂ ਤੁਹਾਨੂੰ ਇਹ ਗੱਲ ਪੁੱਛਣੀ ਚਾਹੁੰਦਾ ਹਾਂ, ਜਿਹੜੀ ਮੇਨ ਗੱਲ ਤੁਹਾਨੂੰ ਪੁੱਛਣੀ ਚਾਹੁੰਦਾ ਵੀ ਅੱਗੇ ਆਪਾਂ ਸੋਸ਼ਲ ਮੀਡੀਆ ਤੇ ਮਿਲੀਦਾ ਆ, ਉੱਥੇ ਬਾਬੇ ਦਾ ਰੱਬ ਰੱਬ ਕਰੀਦਾ, ਨਾਂ ਲਈਦਾ ਆ, ਉੱਥੇ ਹੁੰਦਾ ਸੀ ਭਾਈ ਤੁਹਾਡੀ ਕਾਲ ਨਹੀਂ ਆ ਰਹੀ, ਨੈਟ ਵੀਕ ਆ, ਰਿੰਗ ਨਹੀਂ ਚੈੱਕ ਹੁੰਦੀ। ਅੱਜ ਆਪਾਂ ਰੂਬਰੂ ਹੋ ਰਹੇ ਇੱਕ ਦੂਜੇ ਦੇ, ਕਿੱਦਾਂ ਦਾ ਫੀਲ ਹੋ ਰਿਹਾ? ਮੈਂ ਉਹ ਫੀਲਿੰਗ ਪੁੱਛ ਰਿਹਾ।
ਬਹੁਤ ਵਧੀਆ ਲੱਗ ਰਿਹਾ ਭਾਜੀ, ਕਿਉਂਕਿ ਅੱਜ ਤੋਂ ਮਹੀਨਾ ਪਹਿਲਾਂ ਆਪਾਂ ਜੀ ਇੰਨੀ ਜ਼ਿਆਦਾ ਵਾਕਫੀਅਤ ਨਹੀਂ ਹੈਗੀ ਸੀਗੀ ਤੇ ਹੁਣ ਆਪਾਂ ਨਾਲ ਇੰਨਾ ਕੁ ਪਿਆਰ ਪੈ ਚੁੱਕਾ ਕਿ ਸਾਡੀ ਘਰ ਵਾਲੀ ਗੱਲ ਹੋ ਚੁੱਕੀ ਹੈ।
ਸਹੀ ਗੱਲ, ਭਰਾਵਾਂ ਨਾਲੋਂ ਵੱਧ ਗਏ, ਭਰਾਵਾਂ ਨਾਲੋਂ ਵੱਧ ਗਏ।
ਕਿਉਂਕਿ
ਆ ਜਾਓ, ਆ ਜਾਓ ਅੱਗੇ ਆ ਜਾਓ, ਅੱਗੇ ਪਲੀਜ਼ ਪਲੀਜ਼ ਪਲੀਜ਼। ਅੱਛਾ ਅੱਛਾ।
ਅੰਸ਼ ਵੀਰਾ ਤੇ ਸਾਡਾ ਵੀਰ ਹਰਪਾਲ ਸਿੰਘ।
ਹਾਂਜੀ। ਅਭੀ ਹਾਂਜੀ।
ਭਾਈ ਜੀ, ਭਾਜੀ ਉਹਨਾਂ ਨੂੰ ਮਹੀਨਾ ਪਹਿਲਾਂ ਭਾਜੀ ਉਹਨਾਂ ਨੂੰ ਆਪਾਂ ਦਿੱਲੀ ਦਿੱਲੀ ਵਾਲੀ ਸਰਾਂ ਦੇ ਮੋਹਰੇ ਮਿਲੇ ਸੀਗੇ ਪਹਿਲਾਂ, ਤੇ ਬਹੁਤ ਵਧੀਆ ਨੇਚਰ ਸੀ ਭਾਈ ਦਾ, ਬਹੁਤ ਵਧੀਆ ਗੱਲਬਾਤ ਕੀਤੀ।
ਉੱਚੀ।
ਤੇ ਅੱਜ ਤੋਂ ਮਹੀਨਾ ਪਹਿਲਾਂ ਭਾਈ ਨਾਲ ਇਦਾਂ ਹੈ ਨਹੀਂ ਸੀ ਜਿੰਨਾ ਅੱਜ ਅੱਜ ਤੱਕ ਮੋਹ ਪੈ ਗਿਆ ਵੀਰੇ ਨਾਲ। ਇਹ ਭਰਾਵਾਂ ਤੋਂ ਵੀ ਵੱਧ ਕੇ ਆ ਵੀਰਾ, ਬਹੁਤ ਜ਼ਿਆਦਾ। ਬਾਕੀ ਸਪੋਰਟ ਕਰੋ ਜਿੰਨੀ ਵੀ ਹੋ ਸਕੇ ਵੀਰੇ ਨੂੰ ਕਰੋ।
Thank you, Thank you.
ਵੱਧ ਤੋਂ ਵੱਧ ਕਰੋ ਜੀ।
ਹਾਂਜੀ, ਜੈ ਬਾਬਾ ਜੀ। ਕਿੱਦਾਂ? ਜੈ ਬਾਬੇ ਜੀ। ਕਿੱਦਾਂ? ਲਾਗੇ ਨੂੰ ਆ ਜਾ, ਪਰੇ ਨੂੰ ਕਹਿੰਦਾ ਜਾਂਦਾ ਆ, ਪਰੇ ਨੂੰ ਜਾਂਦਾ ਕੈਮਰੇ ਤੋਂ। ਹਾਂ ਹਾਂਜੀ ਬੋਲੋ।
ਹਾਂਜੀ, ਜੈ ਬਾਬਾ ਜੀ।
ਜੈ ਬਾਬਾ ਜੀ। ਹੋਰ ਕੀ ਬੋਲਣਾ? ਇਹ ਮੁੰਡਾ ਸਾਡਾ ਸ਼ਰਮੀਲਾ ਹੈ ਯਾਰ, ਕੋਈ ਨਹੀਂ, ਆਪਾਂ ਇਹਨੂੰ ਹੌਲੀ ਹੌਲੀ ਬੋਲਣ ਲਾ ਦੇਣਾ ਆ, ਹਨਾ। ਤੇ ਇਹ ਹੈਗਾ ਅੰਸ਼ ਸਾਡਾ। ਤੇ ਅੱਜ ਕੋਈ ਭੇਟ ਸੁਣਾਉਣੀ ਨਹੀਂ? ਚਲੋ
ਯਾਨੀ ਕਿ ਦੋਨੋਂ ਦਿੱਲੀ ਵਾਲੀ ਸਰਾਂ ਦੇ ਕੋਲ ਬੈਠੇ ਸੀਗੇ ਤੇ ਬੈਠੇ ਸੀ ਏਦਾਂ ਹੀ ਬੈਠੇ ਬਾਬਾ ਜੀ ਦੀਆਂ ਗੱਲਾਂ ਬਾਤਾਂ ਕਰ ਰਹੇ ਸੀ ਤੇ ਉਧਰੋਂ ਅਚਾਨਕ ਹੀ ਸਾਡਾ ਵੀਰ ਹਰਪਾਲ ਸਿੰਘ ਜਦੋਂ ਚੱਲਦੇ ਚੱਲਦੇ ਉਧਰੋਂ ਆ ਰਹੇ ਆ ਤੇ ਨਾਲ ਇਹਨਾਂ ਦੇ ਕੋਈ ਸਾਥੀ ਵੀ ਸੀ।
ਹਾਂ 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 ਅੰਸ਼ੇ ਸੀਗਾ ਮੇਰੇ
ਤੇ ਜਾਂਦੇ ਜਾਂਦੇ ਇਹਨਾਂ ਨਾਲ ਗੱਲਬਾਤ ਹੋਈ,
ਨਹੀਂ ਅੰਕੁਸ਼।
ਇਹਨਾਂ ਅੰਸ਼ੇ ਸੀਗਾ ਵੀਰਾ,
ਜਾਂਦੇ ਬਸ ਏਦਾਂ ਹੀ ਭਾਈ ਨਾਲ ਗੱਲਬਾਤ ਹੋਈ ਤੇ ਬਹੁਤ ਅੱਛਾ ਨੇਚਰ, ਸਾਡੇ ਨਾਲ ਘੱਟੋ ਘੱਟ ਅੱਧਾ ਘੰਟਾ ਪੌਣਾ ਘੰਟਾ ਗੱਲਾਂ ਬਾਤਾਂ ਕਰਦੇ ਰਹੇ। ਬਾਬਾ ਜੀ ਦੀਆਂ ਗੱਲਾਂ ਬਾਤਾਂ ਚੱਲਦੀਆਂ ਤੇ ਲਾਈਵ ਵਿੱਚ ਆਉਂਦੇ ਰਹੇ ਤੇ ਹੁਣ ਅੱਜ ਅਸੀਂ ਇਕੱਠੇ ਆਏ ਆ।
ਇਕੱਠੇ ਆਏ ਆ। ਯੈਸ, ਬੋਲ ਸੱਚੇ ਦਰਬਾਰ ਕੀ ਜੈ।
ਜੈਕਾਰਾ ਪਾਉਣਾ ਹਰੀ ਜੀ ਦਾ।
ਹਾਂਜੀ, ਕਹਿ ਦੋ, ਜਕਾਰਾ ਲਾ ਦੋ।
ਜੈ ਬਾਬੇ ਦੀ, ਜੈ ਬਾਬੇ ਦੀ।
ਜੈ ਜੈ ਬਾਬੇ ਦੀ, ਜੈ ਬਾਬੇ।
ਜੈਕਾਰਾ ਬਾਬਾ ਪੌਣਾ ਹਰੀ ਜੀ ਦਾ, ਬੋਲ ਸਾਚੇ।
ਬੋਲ ਸਾਚੇ ਦਰਬਾਰ ਕੀ ਜੈ। ਉਹ ਸਾਹਮਣੇ ਹੈਗਾ ਆ ਜੀ ਜਿਹੜਾ ਮੇਨ ਚੌਂਕ ਆ, ਉੱਥੇ ਬੱਸਾਂ ਰੁਕਦੀਆਂ। ਉੱਥੇ ਜਦੋਂ ਗੁਰੂ ਨਾ ਝਾੜੀ ਵੱਲ ਨੂੰ ਆਉਂਗੇ ਤਾਂ ਬਾਈ ਦਾ ਇੱਥੇ ਢਾਬਾ ਆ, ਅ, ਵਿਦਿਆ ਵੈਦਿਆ ਵੈਦਿਆ ਵੈਦਿਆ। ਤੇ ਬੰਦਾ ਗੋਡਾ ਯਾਰ, ਤੇ ਨੇਚਰ ਸਾਨੂੰ ਵਧੀਆ ਲੱਗਾ। ਜਿੱਥੇ ਨੇਚਰ ਵਧੀਆ ਹੁੰਦਾ, ਉੱਥੇ ਖਾਣਾ ਪੀਣਾ ਵੀ ਵਧੀਆ ਹੁੰਦਾ। ਤੇ ਆਓ ਦੇਖੋ, ਵਿਊ ਅੰਦਰਲਾ ਵੀ ਬਹੁਤ ਸ਼ਾਨਦਾਰ ਆ, ਸਾਫ ਸਫਾਈ ਪੂਰੀ ਹੈ ਨਾ। ਚਲੋ, ਪਰੌਂਠੇ ਬਣ ਕੇ ਆ ਗਏ ਆ ਤੇ ਪੁੱਛਦੇ ਆ ਟੇਸਟ ਕਿਦਾਂ ਦਾ।
ਬਹੁਤ ਵਧੀਆ ਜੀ, ਬਹੁਤ
ਵਧੀਆ। ਅੰਸ਼ ਕਿਦਾਂ, ਸਵਾਦ ਆ? ਪੱਕੀ ਗੱਲ ਆ। ਲਓ ਭਾਜੀ, ਪਾਸ ਹੋ ਗਏ ਤੁਹਾਡੇ ਪਰੌਂਠੇ ਅੱਜ। ਤੇ ਲਓ, ਅਸੀਂ ਸਾਰਿਆਂ ਨੂੰ ਕਹਿ ਵੀ ਦਿੱਤਾ ਵੀਡੀਓ ਦੇਖਣ ਵਾਲਿਆਂ ਨੂੰ ਤੇ ਭਾਜੀ ਦੇ ਪਰੌਂਠੇ ਖਾਣੇ ਆ ਗਏ। ਹਾਂ, ਤੇ ਚਲੋ ਵਧੀਆ। ਤੇ ਪਰੌਂਠੇ ਛਕਣ ਤੋਂ ਬਾਅਦ ਇੱਕ ਫੈਮਿਲੀ ਮਿਲੀ, ਮਾਨਿਕ ਭਾਜੀ ਜੰਮੂ ਤੋਂ, ਜਿਹੜੇ ਆਪਣੇ YouTube ਤੇ ਇੰਸਟਾ ਦੇ ਉੱਤੇ ਵੀਡੀਓ ਦੇਖਦੇ, ਬਹੁਤ ਉਹਨਾਂ ਨੇ ਐਪਰੀਸ਼ੀਏਟ ਕੀਤਾ। ਉਹਨਾਂ ਦੀ ਪੂਰੀ ਫੈਮਿਲੀ ਆਈ ਸੀ, ਉਹਨਾਂ ਦੀ ਵਾਈਫ, ਉਹਨਾਂ ਦੇ ਬੱਚੇ, ਉਹਨਾਂ ਦੀ ਸਿਸਟਰ, ਉਹਨਾਂ ਦੀ ਮਦਰ, ਬਹੁਤ ਪਿਆਰ ਦਿੱਤਾ। ਤੇ ਉਹਦਾ ਇੱਕ ਸ਼ੋਰਟ ਵੀਡੀਓ ਆਪਾਂ ਪਾਵਾਂਗੇ ਆਪਣੇ ਚੈਨਲ ਦੇ ਉੱਤੇ ਤੇ ਇੰਸਟਾਗ੍ਰਾਮ ਦੇ ਉੱਤੇ। ਤੇ ਬਾਕੀ ਅ, ਹਰਸ਼ਵਿੰਦਰ ਭਾਜੀ ਤੇ ਜੋਰਾ ਭਾਜੀ, ਸ਼ੁਭਮ ਵੀਰਿਆ, ਸਾਰੇ ਜਾਣੇ ਪਹੁੰਚ ਗਏ ਆ ਤੇ ਵੇਟ ਕਰਦੇ ਸੀ ਇੱਥੇ ਤੇ ਸਾਨੂੰ ਥੋੜਾ ਟਾਈਮ ਲੱਗ ਗਿਆ। ਤੇ ਆਪਾਂ ਆ ਗਏ ਹੁਣ ਗੁਰੂ ਨਾ ਝਾੜੀ ਤੇ ਮਿਲਦੇ ਆ ਜੀ, ਹੋਰ ਤੁਹਾਨੂੰ ਵੀ ਮਿਲਾਉਂਦੇ ਆ, ਦਰਸ਼ਨ ਕਰਾਉਂਦੇ ਆ। ਜੈ ਬਾਬੇ ਦੀ, ਜੈ ਬਾਬੇ ਦੀ। ਤੇ ਇਹ ਆਪਣੇ ਕਾਕੂ ਵੀਰੇ ਦੀ ਸ਼ੋਪ। ਤੇ ਗੁਰੂ ਨਾ ਝਾੜੀ ਜਦੋਂ ਆਪਾਂ ਮੰਦਰ ਐਂਟਰ ਕਰਦੇ ਹਾਂ, ਅੰਦਰ ਹੀ ਸੱਜੇ ਹੱਥ ਵੱਡੀ ਸ਼ੋਪ ਕਾਕੂ ਵੀਰੇ ਦੀ, ਜਿਨ੍ਹਾਂ ਦਾ ਆਪਾਂ ਸਵੇਰ ਦਾ ਬੜੇ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਸੀਗੇ ਤੇ ਉਹ ਗੁਰੂ ਨਾ ਝਾੜੀ ਪਹੁੰਚ ਚੁੱਕੇ। ਅਸੀਂ ਪੰਜ ਮਿੰਟ ਦੇਰੀ ਨਾਲ ਪਹੁੰਚੇ ਹਨਾ। ਤੇ ਜੈ ਬਾਬਾ ਜੀ ਸਾਰਿਆਂ ਨੂੰ। ਭਾਜੀ, ਬੋਲ ਸੱਚੇ ਦਰਬਾਰ ਕੀ ਜੈ। ਸਾਡੇ ਸ਼ੁਭਮ ਵੀਰਾ ਜੀ, ਰਣਜੀਤ ਭਾਜੀ, ਸਾਡੇ ਹਰਸ਼ਵਿੰਦਰ ਭਾਜੀ, ਅਮਨ ਭੈਣ, ਸਰਬਜੀਤ ਕੌਰ ਸਾਡੇ ਭਾਬੀ ਜੀ ਤੇ ਸਾਡੇ ਬੇ- ਜੋਰਾ ਭਾਜੀ। ਤੇ ਅੱਜ ਇਹ ਸਬੱਬ ਕੀ ਬਣਿਆ, ਇਕੱਠੇ ਕਿਉਂ ਹੋਏ ਆ ਗੁਰੂ ਵਿੱਚ? ਦਰਸ਼ਨ ਕਰਨ ਤਾਂ ਰੋਜ਼ ਆਈਦਾ ਹੀ, ਹਰ ਸੈਚਰਡੇ ਆਈਦਾ, ਜੇਠੇ ਸੈਚਰਡੇ। ਹਰਸ਼ਵਿੰਦਰ ਭਾਜੀ ਨੇ, ਤੁਹਾਨੂੰ ਸ਼ਾਇਦ ਪਤਾ ਹੋਣਾ ਹੈ ਵੀ ਭਾਜੀ ਉਹਨਾਂ ਨੇ ਅਹ, ਬਾਬਾ ਬਾਲਕ ਨਾਥ ਜੀ ਦੇ ਚਾਰਾਂ ਜਨਮਾਂ ਬਾਰੇ ਇੱਕ ਜੀਵਨੀ ਲਿਖੀ ਆ, ਜੋਗੀ ਦੀ ਅਮਰ ਕਥਾ, ਰਾਈਟ? ਤੇ ਬਹੁਤ ਜ਼ਿਆਦਾ ਟਾਈਮ ਲੱਗਾ ਇਹਨੂੰ, ਬਹੁਤ ਜ਼ਿਆਦਾ ਰਿਸਰਚ ਸੀ ਭਾਜੀ ਹੁਣਾਂ ਦੀ ਔਰ ਇੰਨੀ ਸੀ, ਉਹ ਤਾਂ ਮੈਂ ਤੁਹਾਨੂੰ ਵੀਡੀਓ 'ਚ ਅੱਗੇ ਤੇ ਅੱਗੇ ਦੱਸਦਾ ਜਾਊਂਗਾ। ਸਟਾਰਟਿੰਗ ਕੀਤੀ ਆ, ਮੇਰਾ ਦੱਸਣਾ ਫਰਜ਼ ਸੀ, ਮੈਂ ਕਿਹਾ ਤੁਹਾਨੂੰ ਦੱਸਾਂ। ਔਰ ਇਹਦਾ ਇੱਕ ਫੁੱਲ ਵਲੋਗ ਆਊਗਾ ਤੇ ਰੈਡੀ ਕਰ ਰਹੇ ਆ, ਨਾਲ ਨਾਲ ਆਊਗਾ। ਤੇ ਦੋ ਗੱਲਾਂ ਭਾਜੀ ਕੋਲੋਂ, ਤੇ ਆਪਾਂ ਜਾ ਰਹੇ ਹਾਂ ਹੁਣ ਸੁਪਰੀਡੈਂਟ ਕੋ, ਜਿਹੜੇ ਇੱਥੇ ਦਿਓੜ ਸਿੱਧ ਗੁਫਾ ਤੇ ਹੁੰਦੇ ਆ, ਤੇ ਉਹਨਾਂ ਨੂੰ ਬਾਬਾ ਜੀ ਦਾ ਸਰੂਪ ਭੇਟ ਕਰਨ ਜਾ ਰਹੇ ਆ। ਦੋ ਬੋਲ ਭਾਜੀ ਕੋਲੋਂ। ਹਾਂਜੀ ਭਾਜੀ।
ਜੈਕਾਰਾ ਪੌਣਾ ਹਰੀ ਜੀ ਦਾ।
ਬੋਲ ਸੱਚੇ ਦੀ ਜੈ।
ਅੱਜ ਚਿੱਠੇ ਸ਼ਨੀਵਾਰ ਅਸੀਂ ਸਾਰੇ ਇੱਥੇ ਗਰੂਨਾ ਝਾੜੀ ਬਾਬਾ ਜੀ ਦੇ ਇਕੱਠੇ ਹੋਏ ਹਾਂ ਔਰ ਇੱਥੋਂ ਅਸੀਂ ਅ, ਮਾਤਾ ਰਤਨੋ ਜੀ ਦੇ ਮੰਦਿਰ ਜਾਣਾ, ਮੱਥਾ ਟੇਕਣਾ ਉੱਥੇ, ਔਰ ਉਸ ਤੋਂ ਬਾਅਦ ਸ਼ਾਹ ਤਲਾਈ ਗੁਫਾ ਤੇ ਬਾਬਾ ਜੀ ਦੇ ਦਰਸ਼ਨ ਕਰਨੇ ਨੇ। ਔਰ ਸੁਪਰਡੈਂਟ ਸਾਹਿਬ ਜਿਹੜੇ ਟੈਂਪਲ ਆਫੀਸਰ ਨੇ, ਉਹਨਾਂ ਤੋਂ ਨੈਕਸਟ ਸੁਪਰਡੈਂਟ ਸਾਹਿਬ ਨੇ, ਉਹਨਾਂ ਨੂੰ ਅਸੀਂ ਯੋਗੀ ਕੀ ਅਮਰ ਕਥਾ ਭੇਂਟ ਕਰਨੀ ਹੈ ਅੱਜ। ਔਰ ਉਸ ਤੋਂ ਬਾਅਦ ਜੇ ਰਜਿੰਦਰ ਗਿਰੀ ਜੀ ਮਹਾਰਾਜ ਵੀ ਅੱਜ ਸਾਨੂੰ ਦਰਸ਼ਨ ਦੇ ਦੇਣ ਤਾਂ ਸਾਡਾ ਬਹੁਤ ਅ, ਭਾଗ୍य ਹੋਏਗਾ ਇਹ, ਕਿਉਂਕਿ ਉਹਨਾਂ ਦੇ ਦਰਸ਼ਨ ਕਰਨ ਦਾ ਵੀ ਮਨ ਵਿੱਚ ਇੱਛਾ ਹੈਗੀ ਹੈ ਜੀ।
ਜੀ।
ਔਰ ਮੇਰੇ ਨਾਲ ਹੁਸ਼ਿਆਰਪੁਰ ਤੋਂ ਰਣਜੀਤ ਜੀ, ਸ਼ਿਵਮ ਜੀ, ਜੋਰਾ ਭਾਜੀ, ਗੁੜੀਆ ਅਮਨ ਔਰ ਭਾਬੀ ਜੀ ਸਰਬਜੀਤ ਜੀ ਆਏ ਹੋਏ ਨੇ। ਬਾਕੀ ਭਾਈ ਸਾਹਿਬ ਹੈਗੇ ਨੇ ਜਿਹੜੇ, ਉਹ ਸਾਰਿਆਂ ਨੂੰ ਜੈ ਬਾਬਾ ਜੀ ਦੀ। ਔਰ ਜਿਹੜੇ ਵੀ ਦੇਖ ਰਹੇ ਨੇ ਬਲੌਗ ਨੂੰ, ਉਹ ਸਾਰਿਆਂ ਨੂੰ ਬਾਬਾ ਜੀ ਦੇ ਗੁਰੂ ਨਝਾੜੀ ਦੇ ਦਰਸ਼ਨ ਮਿਲਣ।
ਜੈ ਬਾਬਾ ਜੀ।
ਜੈਕਾਰਾ ਪਾਉਣਾ ਹਰੀ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ। ਸਾਡੇ ਜੋਰਾ ਭਾਜੀ, ਅਹ ਭੇਟਾਂ ਆਉਂਦੀਆਂ ਸੋਨੂੰ ਸੈਣੀ ਭਾਜੀ ਦੀਆਂ ਔਰ ਜੋਰਾ ਭਾਈ ਦੀ ਲ- ਕਲਮ ਤੋਂ ਲਿਖੀਆਂ ਗਈਆਂ ਤੇ ਅੱਜ ਤੁਹਾਡੇ ਰੂਬਰੂ ਕਰਾਇਆ ਸੀ, ਤਾਂ ਅੱਜ ਦੋ ਬੋਲ ਭਾਜੀ ਕੋਲੋਂ ਵੀ ਸੁਣਾਂਗੇ। ਭਾਜੀ ਜੈ ਬਾਬਾ ਜੀ ਦੀ।
ਜੈ ਬਾਬਾ ਜੀ।
ਔਰ ਮੇਰੀ ਜਿਹੜੀ ਸਭ ਤੋਂ ਫੇਵਰੇਟ ਭੇਟ ਆ, ਉਹ ਹੈਗੀ ਖੋਟਾ ਸਿੱਕਾ।
ਜੈਕਾਰਾ ਪਾਉਣਾ ਹਰੀ ਜੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਗੁਫਾ ਵਾਲਿਆ ਬੇ ਮੇਰੀਆਂ ਨਦਾਨੀਆਂ ਦਾ ਮੇਰੇ ਤੋਂ ਹਿਸਾਬ ਕੋਈ ਨਾ,
ਹਿਸਾਬ ਕੋਈ ਨਾ।
ਗੁਫਾ ਵਾਲਿਆ ਬੇ ਮੇਰੀਆਂ ਨਦਾਨੀਆਂ ਦਾ ਮੇਰੇ ਤੋਂ ਹਿਸਾਬ ਕੋਈ ਨਾ,
ਹਿਸਾਬ ਕੋਈ ਨਾ।
ਮੈਂ ਸੀ ਖੋਟਾ ਸਿੱਕਾ ਸੋਨਾ ਤੂੰ ਬਣਾਤਾ ਵੇ, ਤੇਰਾ ਵੀ ਜਵਾਬ ਕੋਈ ਨਾ,
ਵੇ ਤੇਰਾ ਵੀ ਜਵਾਬ ਕੋਈ ਨਾ, ਜਵਾਬ
ਵੇ ਤੇਰਾ ਵੀ ਵੇ ਤੇਰਾ ਵੀ ਜਵਾਬ ਕੋਈ ਨਾ। ਕਿਨੇ ਕਿਨੇ ਮਾਰੇ ਠੇਡੇ ਸਾਤੋਂ ਦਸ ਹੁੰਦਾ ਨੀ, ਹਾਸੇ ਵਾਲੀ ਗੱਲ ਤੇ ਵੀ ਸਾਤੋਂ ਹੱਸ ਹੁੰਦਾ ਨੀ,
ਹਾਸੇ ਵਾਲੀ ਗੱਲ ਤੇ ਵੀ ਸਾਤੋਂ ਹੱਸ ਹੁੰਦਾ ਨੀ, ਹਾਸੇ ਵਾਲੀ ਗੱਲ ਤੇ ਵੀ ਸਾਤੋਂ ਹੱਸ ਹੁੰਦਾ ਨੀ।
ਕਿਨੇ ਕਿਨੇ ਮਾਰੇ ਠੇਡੇ ਸਾਤੋਂ ਦਸ ਹੁੰਦਾ ਨੀ, ਹਾਸੇ ਵਾਲੀ ਗੱਲ ਤੇ ਵੀ ਸਾਤੋਂ ਹੱਸ ਹੁੰਦਾ ਨੀ,
ਹਾਸੇ ਵਾਲੀ ਗੱਲ ਤੇ ਵੀ ਸਾਤੋਂ ਹੱਸ ਹੁੰਦਾ ਨੀ,
ਹਾਸੇ ਵਾਲੀ ਗੱਲ ਤੇ ਵੀ ਸਾਤੋਂ ਹੱਸ ਹੁੰਦਾ ਨੀ।
ਤੇਰੇ ਵਾਂਗੂ ਜਿਹੜਾ ਮੇਕੇ ਸਿੱਧ ਜੋਗੀ ਆਵੇ, ਐਸਾ ਤਾਂ ਗੁਲਾਬ ਕੋਈ ਨਾ,
ਗੁਲਾਬ ਕੋਈ ਨਾ।
ਖੋਟਾ ਸਿੱਕਾ ਸੋਨਾ ਤੂੰ ਬਣਾਤਾ ਵੇ, ਤੇਰਾ ਵੀ
ਜਵਾਬ ਕੋਈ ਨਾ,
ਵੇ ਤੇਰਾ ਵੀ ਜਵਾਬ ਕੋਈ ਨਾ।
ਗੁਫਾ ਵਾਲਿਆ ਬੇ ਮੇਰੀਆਂ ਨਦਾਨੀਆਂ ਦਾ ਮੇਰੇ ਤੋਂ ਹਿਸਾਬ ਕੋਈ ਨਾ,
ਹਿਸਾਬ ਕੋਈ ਨਾ।
ਕੈਸੀ ਕੋਟਾ ਸਿੱਕਾ ਸੋਨਾ ਤੂੰ ਬਣਾਤਾ ਵੇ ਤੇਰਾ ਵੀ ਜਵਾਬ ਕੋਈ ਨਾ,
ਵੇ ਤੇਰਾ ਵੀ ਜਵਾਬ ਕੋਈ ਨਾ,
ਵੇ ਤੇਰਾ ਵੀ ਜਵਾਬ ਕੋਈ ਨਾ। ਜੈਕਾਰਾ ਪਾਉਣਾ ਹਰੀ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਸੋ ਇੰਨੀ ਕੁ ਹਾਜ਼ਰੀ ਬਾਬਾ ਜੀ ਕਬੂਲ ਕਰਿਓ।
ਜੈ ਬਾਬਾ ਜੀ, ਜੈ ਬਾਬਾ ਜੀ। ਤੇ ਫੁੱਲ ਬਲੌਕ ਰੈਡੀ ਹੋ ਰਿਹਾ ਜੀ, ਸਾਰਿਆਂ ਨੇ ਦੇਖਣਾ। ਤੇ ਗਰੂਨਾ ਝਾੜੀ ਦੀ ਜਿਹੜੀ ਬਿਲਡਿੰਗ ਹੈ ਤਕਰੀਬਨ ਸਾਰੀ ਦੁਬਾਰਾ ਲੈਂਟਰ, ਤਕਰੀਬਨ ਲੈਂਟਰ ਪੈ ਚੱਲਾ ਹੈ ਨਾ, ਸ਼ਟਰਿੰਗ ਹੋ ਗਈ ਆ ਤੇ ਨਵਾਂ ਪ੍ਰੋਜੈਕਟ ਨਵਾਂ ਇਹ ਹੈਗਾ ਆ, ਇਹ ਤੁਸੀਂ ਦੇਖ ਸਕਦੇ ਆ। ਤੇ ਜਲਦੀ ਤੁਹਾਨੂੰ ਦੇਖਣ ਨੂੰ ਮਿਲੂਗਾ, ਸ਼ਾਇਦ ਮੇਲਿਆਂ ਤੋਂ ਪਹਿਲਾਂ ਪਹਿਲਾਂ ਰੈਡੀ ਹੋਣ ਦੇ ਆਸਾਰ ਹੈਗੇ, ਪਰ ਤਿਆਰੀ ਰਹਿ ਜਾਊਗੀ ਕਹਿੰਦੇ ਸੀਗੇ, ਪਤਾ ਕੀਤਾ ਸੀ ਨਾ। ਤੇ ਬਾਕੀ ਆਜੋ ਚੱਲਦੇ ਆ ਗੁਫਾ ਤੇ, ਤੇ ਕਰਦੇ ਆ ਦਰਸ਼ਨ ਬਾਬਾ ਜੀ ਦੇ, ਤੇ ਨਾਲੇ ਬਾਬੇ ਦੇ ਸਰੂਪ ਭੇਟ ਕਰਦੇ ਆ ਨਾ ਸੁਪਰੀਡੈਂਟ ਸਾਹਿਬ ਨੂੰ।
ਕੋਠੇ ਉੱਤੇ ਘੁੱਗੀਆਂ ਬਨੇਰੇ ਉੱਤੇ ਕਾਂ, ਰਤਨੋ ਜੋਗੀ ਤੁਰ ਚੱਲੇ, ਜੋਗੀ ਤੁਰ ਚੱਲੇ ਜੰਗਲਾਂ ਦੇ ਰਾਹ, ਰਤਨੋ ਜੋਗੀ ਤੁਰ ਚੱਲੇ।
ਦੀਆਂ ਹੋਰ ਸੰਗਤਾਂ ਆ ਗਈਆਂ ਜਿਨ੍ਹਾਂ ਦੀ ਅਸੀਂ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਸੀ। ਲਖਵੀਰ ਭਾਜੀ ਜੋਗੀ ਭਜਨ ਮੰਡਲੀ ਤੋਂ, ਤੇ ਉਹ ਵੀ ਆਪਣੀ ਹਾਜ਼ਰੀ ਲਾਉਣਗੇ। ਤੇ ਅਸੀਂ ਸਾਰਿਆਂ ਨੇ ਇਕੱਠੇ ਹੀ ਇੱਕ ਚਾਲੇ ਦੀ ਤਰ੍ਹਾਂ ਅੱਜ ਗੁਫਾ ਤੇ ਜਾਣਾ ਆ। ਤੇ ਮੈਨੂੰ ਤਾਂ ਭੁਲੇਖਾ ਪੈਂਦਾ ਵੀ ਸ਼ਾਇਦ ਚੇਤ ਦਾ ਮਹੀਨਾ ਚੱਲਦਾ ਪਿਆ ਆ, ਜਿਸ ਹਿਸਾਬ ਨਾਲ ਸਾਰੇ ਆਪਾਂ ਇਕੱਠੇ ਹੋਏ ਆ। ਲਾਓ ਜੈਕਾਰਾ ਭਾਜੀ ਫਿਰ, ਬੋਲ ਸੱਚੇ ਦਰਬਾਰ ਕੀ ਜੈ। ਜੈਕਾਰਾ ਪਾਉਣਾ ਹਰੀ ਜੀ ਦਾ, ਬਹੁਤ ਸੱਚੇ ਦਰਬਾਰ ਕੀ ਹੈ। ਸੰਗਤ ਜੀ, ਜਿੱਦਾਂ ਤੁਸੀਂ ਪਿੱਛੇ ਜੇ ਵੀਡੀਓ ਵਾਇਰਲ ਹੁੰਦੀ ਦੇਖ ਰਹੇ ਸੀਗੇ ਵੀ ਬਾਬਾ ਜੀ ਦੇ ਭਗਤ ਗਰੂਨਾ ਝਾੜੀ ਆ ਕੇ ਡੇਲੀ ਨਮਸਕਾਰ ਕਰ ਰਹੇ ਆ, ਤੁਸੀਂ ਖੁਦ ਅੱਜ ਲਾਈਵ ਤੁਹਾਨੂੰ ਦਿਖਾ ਰਿਹਾ ਮੈਂ, ਦਰਸ਼ਨ ਕਰੋ। ਤੇ ਇਹ ਰੋਜ਼ ਹੀ ਤਕਰੀਬਨ, ਅੱਗੇ ਵੀ ਤੁਸੀਂ ਵੀਡੀਓ ਇੱਕ ਦੇਖੀ ਸੀ ਲਾਈਵ, ਤੇ ਇੱਕ ਅਸੀਂ ਅੱਜ ਇੱਥੇ ਸੈਚਰਡੇ ਤੇ ਤਰੀਕ ਅੱਜ ਹੈਗੀ ਆ ਇੱਕੀ। ਬਾਬਾ ਬਾਲਕ ਨਾਥ ਜੀ ਨੂੰ ਸਮਰਪਿਤ ਜੋਗੀ ਦੀ ਅਮਰ ਕਥਾ ਚਾਰ ਜਨਮਾਂ ਦੇ ਆਧਾਰਿਤ ਹਰਸ਼ਵਿੰਦਰ ਭਾਜੀ ਨੇ ਆਪਣੀ ਕਲਮ ਨਾਲ ਲਿਖੀ ਹੈ ਤੇ ਬਹੁਤ ਲੰਬੀ ਰਿਸਰਚ ਕਰਕੇ ਤੇ ਇਹ ਪੁਸਤਕ ਲਿਖੀ ਗਈ ਆ। ਨਾਲ ਸਾਡੇ ਜੋਰਾ ਭਾਜੀ ਤੇ ਸਾਡੀਆਂ ਸਾਰੀਆਂ ਸੰਗਤਾਂ ਦਿਓੜ ਸਿੱਧ ਗੁੰਬਾ ਬਾਬਾ ਬਾਲਕ ਨਾਥ ਜੀ ਦੇ ਨਤਮਸਤਕ ਹੋਣ ਆਈਆਂ ਤੇ ਆਸ਼ੀਰਵਾਦ ਲੈਣ ਆਈਆਂ, ਬਾਬਾ ਜੀ ਵੀ ਸਾਨੂੰ ਆਸ਼ੀਰਵਾਦ ਦਿਓ ਤੇ ਇਹ ਪੁਸਤਕ ਹਰ ਘਰ ਪਹੁੰਚੇ ਤੇ ਹਰ ਬਾਬਾ ਹਰ ਇੱਕ ਭਗਤ ਨੂੰ ਬਾਬਾ ਜੀ ਬਾਰੇ ਪਤਾ ਲੱਗੇ ਔਰ ਚਾਰ ਜਨਮਾਂ ਬਾਰੇ ਨਾ। ਤੇ ਬਹੁਤ ਬਾਬਾ ਜੀ ਦੀ ਕਰਮ ਨਵਾਜੀ ਆ, ਗੁਫਾ ਦੇ ਉੱਤੇ ਨਤਮਸਤਕ ਹੋਏ ਆ ਸਾਰੀਆਂ ਸੰਗਤਾਂ ਤੇ ਪ੍ਰਸ਼ਾਦ ਰੋਡ ਪ੍ਰਸ਼ਾਦ ਚੜਾਏ ਆ। ਉਸ ਤੋਂ ਬਾਅਦ ਜਦੋਂ ਅਸੀਂ ਬਾਹਰ ਆਉਂਦੇ ਆ, ਸਾਡੇ ਸ਼ੁਭਮ ਭਾਜੀ ਇਹਨਾਂ ਨੇ ਬਾਬਾ ਜੀ ਦੀ ਕਿਰਪਾ ਨਾਲ ਬਾਬਾ ਜੀ ਦੇ ਦਰਬਾਰ ਦੇ ਉੱਤੇ ਇਹਨਾਂ ਦੇ ਨਾਂ ਦੀ ਨੇਮ ਪਲੇਟ ਲਾਤੀ ਇੱਕ, ਵੀ ਪੌਣਾ ਹਰੀ ਦੀ ਇੱਕ ਰਹਿਮਤ ਆ ਜੀ।
ਗੁਫਾ ਦੇ ਦਰਸ਼ਨ ਕਰਨ ਤੋਂ ਉਪਰੰਤ ਹੁਣ ਆਪਾਂ ਜਾਵਾਂਗੇ ਸੁਪਰੀਡੈਂਟ ਸਾਹਿਬ ਜੀ ਤੋਂ ਤੇ ਉਹਨਾਂ ਨੂੰ ਬਾਬਾ ਜੀ ਦੀ ਚੌਂ ਜੀਵਨਾਂ ਦੇ ਉੱਤੇ ਆਧਾਰਿਤ ਪੁਸਤਕ ਜੋਗੀ ਜੀ ਦੀ ਅਮਰ ਕਥਾ ਉਹਨਾਂ ਨੂੰ ਭੇਟ ਕਰਾਂਗੇ।
ਜੈਕਾਰਾ ਪੌਣਾ ਹਰੀ ਜੀ ਦਾ।
ਬੋਲ ਸੱਚੇ ਦਰਬਾਰ ਕੀ ਜੈ। ਜੋਗੀ ਜੀ ਦੀ ਅਮਰ ਕਥਾ ਦੇ ਵਿੱਚ ਸਾਡੇ ਸੁੱਖਾ ਬਾਬਾ ਜੀ, ਸਾਡੇ ਇੰਟਰਨੈਸ਼ਨਲ ਗਾਇਕ ਸੋਨੂ ਸੈਣੀ ਜੀ ਤੇ ਸਾਡੇ ਜੋਰਾ ਭਾਜੀ ਜੋਰਾ ਟੱਕੋਵਾਲ, ਉਹਨਾਂ ਨੇ ਵੀ ਵਿਚਾਰ ਸਾਂਝੇ ਕੀਤੇ ਆ ਤੇ ਬਹੁਤ ਹੀ ਵਧੀਆ ਇਹ ਪੁਸਤਕ ਲਿਖੀ ਗਈ ਆ, ਬਹੁਤ ਪਿਆਰ ਦੇ ਨਾਲ ਲਿਖੀ ਗਈ ਆ, ਸਤਿਕਾਰ ਦੇ ਨਾਲ ਲਿਖੀ ਗਈ ਆ। ਤੁਸੀਂ ਸਾਰੇ ਇਹਨੂੰ ਲਓ ਤੇ ਪੜ੍ਹੋ। ਮੈਂ ਡਿਸਕ੍ਰਿਪਸ਼ਨ ਦੇ ਵਿੱਚ ਹਰਸ਼ਵਿੰਦਰ ਭਾਜੀ ਜੀ ਦਾ ਨੰਬਰ ਪਾ ਦੂੰਗਾ ਔਰ ਜਿਹੜੇ ਇੰਡੀਆ ਤੋਂ ਬਾਹਰ ਬੈਠੇ ਉਹਨਾਂ ਨੂੰ ਕੋਰੀਅਰ ਵੀ ਕਰ ਦੇਣਗੇ ਭਾਜੀ। ਤੁਸੀਂ ਲਓ, ਪੜ੍ਹੋ ਤੇ ਬਾਬੇ ਦੇ ਚੌਂ ਜੀਵਨਾਂ ਬਾਰੇ ਤੁਸੀਂ ਜਾਣੋ। ਔਰ ਅੱਜ ਸਾਡੇ ਸੰਗ ਦੇ ਨਾਲ ਆਏ ਆ ਸਾਡਾ ਅੰਸ਼, ਰਾਜੂ ਵੀਰਾ, ਅਭੀ, ਅਮਨ, ਸ਼ੁਭਮ, ਸਾਡੇ ਜੋਰਾ ਭਾਜੀ ਤੇ ਸਾਡੇ ਹਰਸ਼ਵਿੰਦਰ ਭਾਜੀ। ਤੁਹਾਡਾ ਦਾਸ ਹਰਪਾਲ ਜੀ। ਪਲੀਜ਼।
योगी की अमर कथा, बाबा जी के चारों जन्मों की कथा है सर।
योगी हर्षविंदर सिंह पठानिया के द्वारा योगी की अमर कथा नाम से एक बुक लिखी गई है। तो मैं निवेदन करूंगा, प्रार्थना करूंगा बाबा जी से कि हमेशा अपना आशीर्वाद इनको बनाए रखें। जैसा कि इन्होंने बताया कि इसमें बाबा जी के जन्मों की, पूर्व जन्मों की कथा है, तो बाबा जी इनके ऊपर, इनके परिवार के ऊपर अपना आशीर्वाद जो है वो हमेशा बनाए रखें।
जी। Thank you sir, so nice of you Baba ji.
ਜੈਕਾਰਾ ਸਿੱਧ ਜੋਗੀ ਬਾਬਾ ਬਾਲਕ ਨਾਥ ਜੀ ਕਾ, ਬੋਲ ਸਾਚੇ ਦਰਬਾਰ ਕੀ ਜੈ।
Thank you.
ਜੈ ਬਾਬਾ ਜੀ, ਜੈ ਬਾਬਾ ਜੀ।
ਬੋਲ ਸਾਚੇ ਦਰਬਾਰ ਕੀ ਜੈ।
ਤੇਰੇ ਨਾਲ ਚੱਲਦਾ ਉਧਾਰ ਜੋਗੀਆ, ਪੈਸੇ ਲੈ ਕੇ ਤੇਰੇ ਕੋਲ ਮੋੜਦਾ ਨਹੀਂ। ਤੇਰੇ ਨਾਲ ਚੱਲਦਾ ਉਧਾਰ ਜੋਗੀਆ, ਪੈਸੇ ਲੈ ਕੇ ਤੇਰੇ ਕੋਲੋਂ ਮੋੜਦਾ ਨਹੀਂ।
ਤੇਰੇ ਨਾਲ ਚੱਲਦਾ ਉਧਾਰ ਜੋਗੀਆ, ਪੈਸੇ ਲੈ ਕੇ ਤੇਰੇ ਕੋਲ ਮੋੜਦਾ ਨਹੀਂ।
ਉਹ ਤੇਰੀ ਕਿਰਪਾ ਨਾ ਕਰਾਂ ਖੁੱਲੇ ਖਰਚੇ,
ਤੇਰੀ ਕਿਰਪਾ ਨਾ ਕਰਾਂ ਖੁੱਲੇ ਖਰਚੇ,
ਤੇਰੀ ਕਿਰਪਾ ਨਾ ਕਰਾਂ ਖੁੱਲੇ ਖਰਚੇ,
ਤੇਰੀ ਕਿਰਪਾ ਨਾ ਕਰਾਂ ਖੁੱਲੇ ਖਰਚੇ।
ਪੈਸਿਆਂ ਨੂੰ ਮੈਂ ਕਦੇ ਜੋੜਦਾ ਨਹੀਂ,
ਪੈਸਿਆਂ ਨੂੰ ਮੈਂ ਕਦੇ ਜੋੜਦਾ ਨਹੀਂ।
ਉਹ ਤੇਰੇ ਨਾਲ ਚੱਲਦਾ ਉਧਾਰ ਜੋਗੀਆ,
ਤੇਰੇ ਨਾਲ ਚੱਲਦਾ ਉਧਾਰ ਜੋਗੀਆ,
ਪੈਸੇ ਲੈ ਕੇ ਤੇਰੇ ਕੋਲੋਂ ਮੋੜਦਾ ਨਹੀਂ,
ਪੈਸੇ ਲੈ ਕੇ ਤੇਰੇ ਕੋਲ ਮੋੜਦਾ ਨਹੀਂ।
ਉਹ ਤੇਰੀ ਕਿਰਪਾ ਨਾ ਕਰਾਂ ਖੁੱਲੇ ਖਰਚੇ,
ਤੇਰੀ ਕਿਰਪਾ ਨਾ ਕਰਾਂ ਖੁੱਲੇ ਖਰਚੇ,
ਪੈਸਿਆਂ ਨੂੰ ਮੈਂ ਕਦੇ ਜੋੜਦਾ ਨਹੀਂ,
ਪੈਸਿਆਂ ਨੂੰ ਮੈਂ ਕਦੇ ਜੋੜਦਾ ਨਹੀਂ।
ਜੈਕਾਰਾ ਪੌਣਾ ਹਰੀ ਬਾਬਾ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਲਓ ਜੀ।
ਬਾਬਾ ਜੀ।
ਹਾਂਜੀ ਬਾਬਾ।
हाँ जी प्रभु जी, हरिपाल सिंह जी आप प्रभु के बहुत ही प्रिय भक्त हैं।
ਜੈ ਬਾਬਾ ਜੀ, ਜੈ ਬਾਬਾ ਜੀ।
हैं, और हर हफ्ते बाबा जी के दर्शनों के लिए आते हैं।
ਜੇਠੇ ਜੇਠੇ।
और जेठे श- शनिवार ਨੂੰ।
ਹੁਣ ਤਾਂ ਆਪਾਂ ਸ਼ੁੱਕਰਵਾਰ ਆ ਗਏ ਸੀਗੇ।
हाँ, और हाँ, तो बाबा जी आपकी हर मानो- मनोकामना पूरी करें।
ਅੱਜ ਸ਼ਨੀਵਾਰ ਕਹਿੰਦੇ ਜਾਵਾਂਗੇ। ਇਹ ਸਾਡੇ ਅੰਕਲ ਪਾਲਕ ਰਾਮ ਜੀ, ਤੇ ਜਦੋਂ ਰੋਡ ਲਈਦਾ ਇੱਥੋਂ ਲਈਦਾ ਆ। ਤੇ
ਇੱਕ ਕੱਪ ਚਾਹ, ਇੱਕ ਬ੍ਰੈਡ ਪੱਤੀ ਤੇ ਬਾਕੀ।
ਹਾਂਜੀ, ਜੈ ਬਾਬੇ ਦੀ, ਜੈ ਬਾਬੇ ਦੀ। ਬਾਲਕ ਰਾਮ ਅੰਕਲ ਜੀ ਨੂੰ ਮਿਲਣ ਤੋਂ ਬਾਅਦ ਫਿਰ ਆ ਗਏ ਅਸੀਂ ਮਹੰਤ ਰਜਿੰਦਰ ਗਿਰ ਜੀ ਦੇ ਨਿਵਾਸ ਸਥਾਨ ਦੇ ਉੱਤੇ। ਤੇ ਸਾਡੇ ਭੋਗਪੁਰ ਤੋਂ ਆਂਟੀ ਜੀ ਆਇਆ, ਰਾਹੁਲ ਸਾਡਾ ਬ੍ਰਦਰ ਯੂਰਪ ਰਹਿੰਦਾ, ਉਹਨਾਂ ਦੇ ਮਦਰ। ਤੇ ਭੋਗਪੁਰ ਬਹੁਤ ਪਿਆਰਾ ਦਰਬਾਰ ਬਾਬਾ ਬਾਲਕ ਨਾਥ ਜੀ ਦਾ ਬਣਾਇਆ ਆ। ਉੱਥੇ ਉੱਨੀ ਅਕਤੂਬਰ ਨੂੰ ਬਹੁਤ ਹੀ ਵਿਸ਼ਾਲ ਜਾਗਰਣ ਹੋਣ ਜਾ ਰਿਹਾ ਹੈ, ਪਹਿਲਾ ਵਿਸ਼ਾਲ ਜਾਗਰਣ ਬਾਬਾ ਜੀ ਦਾ। ਤੇ ਉੱਥੇ ਬਾਬਾ ਜੀ ਦਾ ਆਸ਼ੀਰਵਾਦ ਲੈਣ ਆਏ ਆ ਮਹੰਤ ਰਜਿੰਦਰ ਗਿਰ ਜੀ ਦਾ, ਦਿਓੜ ਸਿੱਧ ਗੁਫਾ ਤੋਂ ਬਾਬਾ ਜੀ ਦਾ। ਤੇ ਗੁਫਾ ਤੋਂ ਦਰਸ਼ਨ ਕਰਕੇ ਵਾਪਸ ਜਾ ਰਹੇ ਹਾਂ, ਪੌੜੀਆਂ ਉਤਰ ਰਹੇ। ਹੁਣ ਸ਼ਾਹ ਤਲਾਈ ਰਾਤ ਦਾ ਸਟੇ ਹੈ ਤੇ ਉੱਥੇ ਚੌਂਕੀ ਲਾਵਾਂਗੇ ਤੇ ਰਾਤ ਇੱਥੇ ਹੀ ਆ, ਸ਼ਨੀਵਾਰ ਦੀ ਰਾਤ। ਤੇ ਪੌੜੀਆਂ ਉਤਰ ਰਹੇ ਸੀ, ਅੰਕਲ ਹੁਸ਼ਿਆਰ ਸਿੰਘ ਦੇ ਲਾਗੇ, ਸ਼ੋਪ ਦੇ ਲਾਗੇ ਸਾਨੂੰ ਤੇ ਇੱਕ ਭੈਣ ਜੀ ਹੁਣੀ ਮਿਲੇ ਤੇ ਭਾਜੀ ਹੁਣੀ ਮਿਲੇ ਆ। ਜੈ ਬਾਬਾ ਜੀ ਦੀ।
ਜੈ ਬਾਬੇ ਦੀ ਜੀ।
ਤੇ ਹਾਂਜੀ ਭੈਣ ਜੀ।
ਜੈ ਬਾਬੇ ਦੀ ਭਈਆ ਜੀ, ਬਹੁਤ ਅੱਛੇ ਵਲੋਗ ਹੁੰਦੇ ਤੁਹਾਡੇ ਔਰ ਦੇਖ ਕੇ ਜੋ ਖੁਸ਼ੀ ਮਿਲਦੀ ਹੈ, ਬਹੁਤ ਅੱਛਾ ਲੱਗਦਾ ਹੈ।
Thank you. Thank you ਭੈਣ, thank you, Thank you.
ਹਾਂਜੀ।
ਦੇਖੋ, ਜਿਹੜੀ ਆਹ ਚੀਜ਼ ਹੈ ਨਾ, ਆਹ ਚੀਜ਼ ਪੈਸਿਆਂ ਨਾਲ ਨਹੀਂ ਖਰੀਦ ਹੁੰਦੀ। ਦੇਖੋ, ਅਹ ਮਹਾਰਾਜ ਦੇ ਨਾਂ ਦਾ ਜੋ ਕੁਛ ਅਸੀਂ ਬਣਾਉਂਦੇ ਆ, ਜੋ ਕੁਛ ਆਪਾਂ ਮੰਦਿਰ ਦਾ ਹੋਇਆ, ਗੁਰਦੁਆਰਾ ਸਾਹਿਬ ਦਾ ਹੋਇਆ, ਕੁਛ ਵੀ ਪਾਉਂਦੇ ਆ, ਜਦੋਂ ਐਪਰੀਸ਼ੀਏਟ ਹੁੰਦਾ ਬੰਦਾ ਬੂਸਟ ਹੁੰਦਾ ਨਾ ਇਹਦੇ ਨਾਲ।
ਜੈ
ਤੇ thank you ਭੈਣ ਮੇਰੀ, ਇਹ ਬਹੁਤ ਬਹੁਤ। ਕੁਝ ਖਾਸ ਹੋਰ?
ਜੈ ਬਾਬੇ ਦੀ। ਬਸ ਭਈਆ, ਬਹੁਤ ਅੱਛੇ ਵਲੋਗ ਹੁੰਦੇ ਤੁਹਾਡੇ।
ਕਿ- ਕਿਹੜੀ ਕਿਹੜੀ ਜਗ੍ਹਾ ਤੋਂ ਭੈਣ ਜੀ?
ਹਾਂਜੀ। ਅਸੀਂ ਹਰਿਆਣਾ, ਯਮੁਨਾ ਨਗਰ ਤੋਂ।
ਜਮਨਾ ਨਗਰ ਤੋਂ ਆਏ।
ਹਾਂਜੀ ਹਾਂਜੀ ਹਾਂਜੀ।
ਚਲੋ, thank you ਭੈਣ, ਬਹੁਤ ਅੱਛਾ ਲੱਗਾ। ਤੇ
ਜਿਸ ਚੀਜ਼ ਦਾ ਸਾਨੂੰ ਵੀ ਗਿਆਨ ਨਹੀਂ, ਪਤਾ ਨਹੀਂ, ਉਹ ਤੁਹਾਡੇ ਵਲੋਗ ਰਾਹੀਂ ਸਾਨੂੰ ਪਤਾ ਚੱਲਿਆ।
ਅਰੇ ਕਿਹੜੀ?
ਜਿਵੇਂ ਤੁਹਾਡੇ ਥੱਲੇ ਉਹ ਭਰਥਰੀ ਜੀ ਦਾ ਮੰਦਿਰ ਸੀਗਾ, ਜਿੱਥੋਂ ਤੁਸੀਂ ਲੈ ਕੇ ਆਂਦੇ ਹੋ, ਪੰਡਿਤ ਜੀ ਨਾਲ ਗਏ ਸੀਗੇ।
ਹਾਂਜੀ। ਹਾਂਜੀ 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 ਭੈਣ ਜੀ।
ਹਾਂਜੀ, ਉਸ ਚੀਜ਼ ਬਾਰੇ ਇਹਨਾਂ ਨੂੰ ਮੈਂ ਦੱਸਦੀ ਪਈ ਸੀ ਕਿ ਉਹ ਰਸਤਾ ਹੈ ਜਿੱਥੋਂ ਉਹਨਾਂ ਨੇ ਦਿਖਾਇਆ ਸੀਗਾ।
ਅਰੇ ਕਿਆ, ਅਰੇ ਵਾਹ, ਵਾਹ ਭੈਣ ਜੀ, ਬਹੁਤ ਵਧੀਆ।
ਚਲੋ, ਬਾਬਾ ਜੀ ਹਿੰਮਤ ਦੇਣ।
ਹੁਣ ਇੱਕ ਵੀਡੀਓ ਇੱਕ ਜਿਹੜੀ ਬਣ ਰਹੀ ਹੈ ਨਾ, ਇਹ ਸਪੈਸ਼ਲ ਆ, ਇੱਕ ਸਾਡੇ ਹਰਸ਼ਵਿੰਦਰ ਭਾਜੀ ਆ, ਰਾਈਟਰ ਆ, ਉਹਨਾਂ ਦੇ ਬਾਬਾ ਜੀ ਦੀ ਜੀਵਨੀ ਤੇ ਲਿਖੀ ਚਾਰ ਜਨਮਾਂ ਦਾ।
ਹਾਂਜੀ। ਠੀਕ ਹੈ ਜੀ।
ਤੇ ਉਹ ਅੱਜ ਬਾਬਾ ਜੀ ਜਿਹੜੀ ਉਹਨਾਂ ਨੇ ਜੀਵਨੀ ਲਿਖੀ, ਉਹ ਦੇਣ ਆਏ ਸੀ ਸਰੂਪ ਇੱਥੇ, ਜਿਹੜੇ ਮੇਨ ਇੱਥੇ ਅਧਿਕਾਰੀ ਆ ਪੁਲਿਸ ਦੇ, ਉਹਨਾਂ ਨੂੰ ਉਹ ਦੇਣ ਆਏ ਸੀ।
ਹਾਂਜੀ ਹਾਂਜੀ।
ਤੇ ਉਹ ਫਿਰ ਪੂਰਾ ਬਲੌਗ ਅਸੀਂ ਰੈਡੀ ਕਰ ਰਹੇ ਆ, ਹੋ ਗਿਆ ਉਹ ਆਪਾਂ ਪਾਇਣ, ਉਹਦੇ ਵਿੱਚ ਤੁਸੀਂ ਵੀ ਆ ਗਏ ਆ।
ਠੀਕ ਹੈ ਭਈਆ, ਬਹੁਤ ਬਹੁਤ ਧੰਨਵਾਦ ਤੁਹਾਡਾ।
ਓਕੇ ਭੈਣ ਜੀ, ਜੈ ਬਾਬਾ, ਬੋਲ ਸਾਚੇ ਦਰਬਾਰ ਕੀ ਜੈ।
ਜੈ ਬਾਬਾ ਬਹੁਤ।
ਤੇ ਸ਼ਾਹ ਤਲਾਈ ਆ ਗਏ ਆ ਤੇ ਰਾਤ ਆਪਾਂ ਰੁਕਾਂਗੇ ਇੱਥੇ। ਤੇ ਇੱਥੇ ਮਿਲੇ ਮੈਨੂੰ ਦਿੱਲੀ ਵਾਲੀਆਂ ਸੰਗਤਾਂ। ਆਜੋ ਵੀਰੇ, ਹੋਰ ਵੀਰਾ
ਸਭ ਨੂੰ ਜੈ ਬਾਬੇ ਦੀ ਜੀ।
ਜੈ ਬਾਬੇ, ਜੈ ਬਾਬੇ।
ਆਪਾਂ ਦਿੱਲੀ ਤੋਂ ਆ, ਨੇਲੇ ਤੋਂ।
ਜੈ ਹੋ।
ਸਾਨੂੰ ਹਰਪਾਲ ਭਾਜੀ ਨਾਲ ਮਿਲ ਕੇ ਬੜੀ ਖੁਸ਼ੀ ਹੋਈ ਹੈ। ਭਾਜੀ ਨੂੰ YouTube, Facebook ਦੇਖਦੇ ਰਹੇ ਹਾਂ, ਕਦੀ ਮਨ ਦੀ ਇੱਛਾ ਸੀ ਭਾਈ ਨੂੰ ਸਾਹਮਣੇ ਮਿਲਣ ਦੀ, ਤੇ ਅੱਜ ਬਾਬੇ ਨੇ ਸਵੇਰੇ ਹੁਕਮ ਕੀਤਾ ਤੇ ਚੱਲ ਪਏ ਆ।
ਹਾਏ ਹਾਏ ਹਾਏ।
ਤੇ ਭਾਜੀ ਦੇ ਭੇਟਾ ਭੂਟਾ ਸੁਣਿਆ, ਬਹੁਤ ਆਨੰਦ ਆਇਆ ਸੁਣ ਕੇ, ਔਰ ਭਾਜੀ ਨੂੰ ਮਿਲ ਕੇ ਬਹੁਤ ਦਿਲ ਖੁਸ਼ ਹੋਇਆ ਜੀ।
ਆ ਹਾਂ, ਕੀ ਬਾਤ ਹੈ, ਕੀ ਬਾਤ ਹੈ।
ਬਾਬਾ ਜੀ ਦਾ ਇਹਨਾਂ ਤਰੱਕੀਆਂ ਦੇ ਵਿੱਚ ਚੜ੍ਹਾਈ ਰੱਖੇ Baba ji.
Thank thank you, thank you, thank you ਵੀਰਾ ਜੀ, thank you. ਤੇ ਤੁਹਾਨੂੰ ਮਿਲ ਕੇ ਵੀ ਮੈਨੂੰ ਬਹੁਤ ਅੱਛਾ ਲੱਗਾ। ਤੇ ਜਦੋਂ ਸੰਗਤ ਮਿਲਦੀ ਹੈ, ਇਦਾਂ ਪਿਆਰ ਕਰਦੀ ਆ, ਐਪਰੀਸ਼ੀਏਟ ਕਰਦੀ ਆ ਨਾ, ਤੇ ਹੋਰ ਵਧੀਆ ਕਰਨ ਦਾ ਨਾ ਮਨ ਹੁੰਦਾ ਵੀ ਹੋਰ ਕੁਝ ਵਧੀਆ ਕਰੀਏ ਨਾ।
ਬਿਲਕੁਲ
ਤੇ ਇਹ ਉਪਰਾਲਾ ਜਾਂਦਾ ਚੱਲ ਚੱਲਦਾ ਰਹਿੰਦਾ ਹਰ ਵੇਲੇ। ਤੇ ਹੁਣ ਵੀ ਇੱਕ ਨੈਕਸਟ ਬਲੌਗ ਆ ਰਿਹਾ ਆ, ਇੱਕ ਸੋਨੂ ਸੈਣੀ ਭਾਜੀ ਦੀ ਨਵੀਂ ਭੇਟ ਆ ਰਹੀ ਆ, ਸੀਨੇ ਨਾਲ ਲਾਲਾ ਪਾਉਣਾ ਹਰੀ ਆ, ਹਨਾ, ਨਵੀਂ ਭੇਟ ਆ ਰਹੀ ਆ ਤੇ ਉਹਦਾ ਫੁੱਲ ਬਲੌਗ ਰੈਡੀ ਆ। ਜਦੋਂ ਉਹਦਾ ਸ਼ੂਟ ਹੋਇਆ ਸੀ, ਉਹਦੇ ਵਿੱਚ ਉਹਦੇ ਵਿੱਚ ਤੁਹਾਡੇ ਭਰਾ ਦਾ ਵੀ ਹੈਗਾ ਰੋਲ ਇੱਕ, ਤੇ ਉਹ ਵੀ ਦੇਖਿਓ, ਉੱਨੀ ਸਤੰਬਰ ਨੂੰ ਉਹ ਵੀ ਆ ਜਾਣੀ ਆ ਨਾ, ਉਨੱਤੀ ਉਨੱਤੀ ਸਤੰਬਰ ਨੂੰ ਸਵੇਰੇ ਸੱਤ ਵਜੇ ਨਾ।
ਬਿਲਕੁਲ, ਸਹਿਯੋਗ ਸਹਿਯੋਗ ਦੇਵਾਂਗੇ ਪੂਰਾ ਜੀ। ਉਨੱਤੀ ਸਤੰਬਰ ਨੂੰ।
ਤੇ ਬਾਕੀ ਇਦਾਂ ਹੀ ਪਿਆਰ ਦੇਈਓ ਭਰਾਵਾ ਵੀਡੀਓ ਨੂੰ, ਭਰਾ ਦੀਆਂ ਨੂੰ।
ਬਿਲਕੁਲ ਜੀ, ਬਿਲਕੁਲ।
ਤੇ thank you ਤੁਹਾਡਾ ਸਾਰਿਆਂ ਦਾ ਸਪੋਰਟ ਕਰਨ ਦਾ ਤੇ ਦਿੱਲੀ ਦੀਆਂ ਸੰਗਤਾਂ।
ਬਾਈ ਜੀ, ਤੁਹਾਡੀਆਂ ਵੀਡੀਓ ਦੇਖੀ ਦੀਆਂ, ਬਹੁਤ ਆਨੰਦ ਆਉਂਦਾ ਵਾ।
ਠੀਕ ਹੈ।
ਫਿਰ ਉਹ ਤਲਾਸ਼ ਕਰ ਲਈਦਾ, ਜਿੱਦਾਂ ਬੌਲੀ ਸਾਹਿਬ ਥੱਲੇ ਦਿਖਾਇਆ ਵਾ, ਸਮਾਧਾਂ ਦਿਖਾਈਆਂ ਵਾ, ਤਾਂ ਉਹਨਾਂ ਦੇ ਦਰਸ਼ਨ ਕੀਤੇ, ਉਦਾਂ ਸਾਨੂੰ ਪਤਾ ਹੀ ਨਹੀਂ ਸੀਗਾ।
ਹਾਂਜੀ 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 ਹਾਂਜੀ। ਅਰੇ ਕੀ ਬਾਤ ਹੈ, ਕੀ ਬਾਤ।
ਮਾਤਾ ਰਤਨੋ ਦਾ ਘਰ ਦਿਖਾਇਆ, ਉਹ ਦੇਖਿਆ ਜਾ ਕੇ
ਹਾਂਜੀ ਹਾਂਜੀ ਹਾਂਜੀ।
ਜਿਹੜੀਆਂ ਚੀਜ਼ਾਂ ਦਾ ਨਹੀਂ ਜਿਹੜੀਆਂ ਚੀਜ਼ਾਂ ਦਾ ਨਹੀਂ ਪਤਾ, ਉਹ ਵੀ
ਜੂਨਾਗੜ੍ਹ ਜਾ ਕੇ,
ਉਹ ਵੀ ਦੇਖੀਆਂ,
ਦੇਖੀਆਂ
ਅਰੇ
ਸਹੀ ਗੱਲ
ਜੂਨਾਗੜ੍ਹ ਜਿਹੜੀਆਂ
ਕੀ ਬਾਤ।
ਆ।
ਜੋ ਵੀਡੀਓ ਦੇ
ਚੀਜ਼ਾਂ ਦਾ ਨਹੀਂ ਸੀ
ਪਤਾ ਹੀ ਨਹੀਂ ਸੀ ਸਾਨੂੰ ਕੁਛ, ਉਹ ਵੀ ਦੇਖੀ ਆ।
ਜ਼ਰੀਏ ਹੀ ਆਪਾਂ ਜਿਹੜੀਆਂ ਚੀਜ਼ਾਂ ਨਹੀਂ ਸੀ ਪਤਾ, ਉਹ ਵੀ ਆਪਾਂ ਦੇਖੀਆਂ ਹਨਾ।
ਵੀ ਦੇਖੀਆਂ।
ਚੀਜ਼ਾਂ ਵੇਖ ਕੇ ਬੜਾ ਆਨੰਦ ਬੱਝਾ ਵਾ ਹਨਾ। ਬਾਬੇ ਪੌਣਾ ਹਰੀ ਦੀ ਕਿਰਪਾ ਵਾ। ਚਲੋ ਸਾਰਾ ਕੁਝ
ਸ਼ਿਵਪੌੜੀ ਦਾ ਇਤਿਹਾਸ ਜਿਹੜਾ ਉਹ ਵੀ ਦੇਖਿਆ ਸਾਰਾ।
ਆ ਜਾਓ ਤੁਸੀਂ ਅੱਗੇ ਆ ਜਾਓ ਯਾਰ, ਦੇਖਦੇ ਹੋ ਨਹੀਂ ਤੁਸੀਂ ਵੀ?
ਜਿਹੜੀ ਚੀਜ਼ ਅਜੇ ਤੱਕ ਇਹਨੇ ਦਿਖਾਈ ਨਹੀਂ।
ਹਾਂ, ਕਦੇ ਜਿਹੜੀ ਚੀਜ਼ ਦੇਖੀ ਨਹੀਂ ਉਹ ਦੇਖੀ ਅਸੀਂ ਵੀਡੀਓ ਵਿੱਚ
ਇਹ ਸਾਰੇ
ਅਰੇ ਭੈਣ ਜੀ, thank you, ਤੁਹਾਡਾ ਬਹੁਤ ਬਹੁਤ ਧੰਨਵਾਦ।
ਸਾਰਾ ਪਤਾ ਲੱਗਾ
ਬਸ ਇਦਾਂ ਹੀ ਸੋਹਣੀਆਂ ਸੋਹਣੀਆਂ ਵੀਡੀਓ ਲੱਭ ਲੱਭ ਕੇ ਨਾ, ਜਿਹੜੀ ਚੀਜ਼ ਨਹੀਂ ਆਪਾਂ ਨੂੰ ਅੱਜ
ਨਹੀਂ ਪਤਾ
ਜਿਹੜਾ ਨਹੀਂ ਸਾਨੂੰ ਪਤਾ ਹੈਗਾ, ਉਹ ਸਾਨੂੰ
ਤੱਕ ਜਿਹੜੀ ਚੀਜ਼ ਨਹੀਂ ਪਤਾ ਹੈਗਾ, ਉਹ ਚੀਜ਼ ਦਿਖਾ।
ਹੁਣ ਸਾਨੂੰ ਉਸ ਦਾ ਨਹੀਂ ਪਤਾ ਜਿਹੜੀ ਬੋਡੀ ਤੋਂ ਪਾਣੀ ਲੈ ਕੇ ਆਂਦੇ ਜਲ, ਉਹ ਉਹ ਵੀ ਇੱਧਰ ਪਤਾ ਲੱਗਾ ਸਾਨੂੰ।
ਪਾਣੀ ਬਾਬਾ ਜੀ ਦਾ ਇਸ਼ਨਾਨ ਇਸ਼ਨਾਨ ਕਰਾਉਂਦੇ
ਆ ਪੁਰਾਣੇ ਘਰ ਦਾ ਨਹੀਂ ਸੀ ਪਤਾ ਹਨਾ, ਕਿੰਨਾ ਟਾਈਮ ਹੋ ਗਿਆ ਇੱਥੇ ਆਉਂਦਿਆਂ ਨੂੰ,
ਉਹ ਵੀ ਤੁਹਾਡੇ ਵੱਲੋਂ ਪਤਾ ਲੱਗਾ ਤੇ ਫਿਰ
ਤੁਸੀਂ ਉਹ
ਚਾਲੀ ਪੰਤਾਲੀ ਸਾਲ ਹੋ
ਆਉਂਦਿਆਂ ਨੂੰ ਪਤਾ ਹੀ ਨਹੀਂ ਸੀ ਕੁਛ।
ਦੇਖੀਆਂ ਗੁਜਰਾਤ ਵਾਲੀਆਂ ਵੀਡੀਓ ਦੇਖੀਆਂ?
ਗਏ ਇੱਥੇ ਆਉਂਦਿਆਂ ਨੂੰ, ਪਤਾ ਨਹੀਂ।
ਹਾਂਜੀ, ਗੁਜਰਾਤ ਵਾਲਿਆਂ ਦੇਖੀਆਂ, ਜੂਨਾਗੜ੍ਹ ਵਾਲੀਆਂ, ਉਹ ਵੀ
ਰਾਤ ਵਾਲੀਆਂ ਹਾਂਜੀ ਦੇਖੀਆਂ, ਉਹ ਪਤਾ ਹੀ ਨਹੀਂ ਸੀ
ਹੁਣ
ਸਾਰੀਆਂ ਵੀਡੀਓ ਦੇਖੀਆਂ।
ਸਾਨੂੰ ਉਸ
ਆਪਣੀ ਨਾ ਉਨੱਤੀ ਸਤੰਬਰ ਨੂੰ ਸੋਨੂ ਸੈਣੀ ਭਾਜੀ ਦੀ ਆ ਰਹੀ ਆ ਭੇਟ।
ਹਾਂਜੀ।
ਹਾਂਜੀ, ਸਾਰਿਆਂ ਦੀ ਸਾਰਿਆਂ ਦੀ ਬਣ ਗਈ। ਲਓ ਮੈਂ ਬਣਾ ਲੈਂਦਾ ਇੱਕ ਵਾਰੀ ਫਿਰ।
ਅਰੇ ਭਾਜੀ, ਤੁਹਾਡੀ ਵੀਡੀਓ ਬਹੁਤ ਵਧੀਆ ਵਾ, ਦੇਖੀਆਂ ਵਾ ਵਧੀਆ।
Thank you, thank you ਭੈਣੇ, thank you, thank you.
ਜਿਹੜੀਆਂ ਨਹੀਂ ਸੀ ਚੀਜ਼ਾਂ ਦਾ ਪਤਾ ਲੱ- ਪਹਿਲਾਂ ਨਹੀਂ ਸੀ ਪਤਾ, ਉਹ ਵੀ ਦੇਖੀਆਂ ਹੁਣ, ਵੀ ਕਿੱਦਾਂ ਬੌਲੀ ਸਾਹਿਬ ਤੋਂ ਇਸ਼ਨਾਨ ਕਰਾਉਣ ਨੂੰ ਬਾਬਾ ਜੀ ਦਾ ਜਲ ਲੈ ਕੇ ਆਉਂਦੇ ਉਹ ਸ-
ਅਰੇ ਕੀ ਬਾਤ ਹੈ, ਕੀ ਬਾਤ ਹੈ। ਸਾਰੀਆਂ ਦੇਖਦੇ ਹੁੰਦੇ ਆ ਸਾਰੀਆਂ?
ਸਾਰੀਆਂ ਸਾਰੀਆਂ।
ਹਾਂਜੀ, ਉਹ ਕੁਛ ਨਹੀਂ ਸੀ ਪਤਾ ਪਹਿਲਾਂ।
ਜਿੱਦਾਂ ਬਾਬਾ ਜੀ ਬਾਬਾ ਜੀ ਦੇ ਪਾਉਂਦਾ ਮੈਂ ਉਦਾਂ ਵੀ ਜਿੱਦਾਂ ਟਿੱਪ ਲਾਉਂਦਾ ਰਹਿੰਦਾ, ਉਹ ਵੀ ਦੇਖਦੇ ਹੁੰਦੇ ਆ?
ਹਾਂਜੀ ਹਾਂਜੀ, ਬਾਬਾ ਜੀ ਮਤਲਬ ਕਿ ਪਹਿਲਾਂ ਕੁਛ ਨਹੀਂ ਸੀ ਪਤਾ, ਹੁਣ ਸਾਰੀਆਂ ਤੁਹਾਡੀਆਂ ਵੀਡੀਓ ਦੇਖੀਆਂ, ਹੁਣ ਪਤਾ ਲੱਗਾ।
ਉਹ ਵੀ। ਅਰੇ ਕੀ ਬਾਤ ਹੈ, thank you, thank you ਤੁਹਾਡਾ।
ਅਸੀਂ ਕੋਈ ਵੀ ਮਿਸ ਨਹੀਂ ਕਰਦੇ ਹੈਗੇ, ਕੋਈ ਵੀਡੀਓ ਮਿਸ ਨਹੀਂ ਕਰੀਦੀ,
ਏਦਾਂ ਹੀ ਵਧੀਆ ਵਧੀਆ ਵੀਡੀਓ ਪਾਉਂਦੇ ਰਹੋ।
ਅਰੇ ਕਿਆ,
ਜਿੱਦਾਂ ਆਉਂਦੀ ਹੈ ਦੇਖਣਾ ਹੀ ਦੇਖਣਾ ਹੈ।
ਅਰੇ ਕੀ ਬਾਤ,
ਦੇਖ ਕੇ ਫਿਰ ਉਹ ਚੀਜ਼ ਵੱਲ ਨੂੰ ਗੌਰ ਕਰਕੇ ਕੋਸ਼ਿਸ਼ ਕਰਨੀ ਕਿ ਅਸੀਂ ਪਹੁੰਚੀਏ ਉੱਥੇ ਜਾ ਕੇ ਦੇਖੀਏ।
ਅਰੇ ਵਾਹ, ਹਾਂਜੀ,
ਸੋ ਬਹੁਤ ਧੰਨਵਾਦ ਤੁਹਾਡਾ,
ਅਰੇ ਕੀ ਬਾਤ ਹੈ, ਕੀ ਬਾਤ ਹੈ, ਕੀ ਬਾਤ ਹੈ।
ਬਹੁਤ ਬਹੁਤ ਧੰਨਵਾਦ, ਸ਼ੁਕਰੀਆ।
ਸਾਰੀਆਂ ਦੇਖਦੇ ਆ?
ਬਾਬਾ ਪੌਣਾ ਹਰੀ ਤੇ ਤੁਹਾਡੇ ਤੇ ਕਿਰਪਾ ਬਣਾਈ ਰੱਖੇ, ਬਸ ਇਦਾਂ ਹੀ ਵੀਡੀਓ ਪਾਉਂਦੇ ਰਹੋ।
Thank you ਭਰਾ ਤੁਹਾਡਾ।
ਹਾਂਜੀ ਹਾਂਜੀ ਪਤਾ
ਨਹੀਂ ਪਤਾ ਲੱਗਦਾ, ਉਹ ਪਤਾ ਲੱਗਦਾ ਹੌਲੀ ਹੌਲੀ ਪਤਾ ਲੱਗਦਾ।
ਜੂਨਾਗੜ੍ਹ ਦੇ ਨਾਲ ਤਕਰੀਬਨ ਤਕਰੀਬਨ ਜਿੰਨਾ ਨੜਿਨਵੇਂ ਪੌੜੀ ਆ, ਇੱਕ ਘੱਟ ਦਸ ਹਜ਼ਾਰ।
ਨੌ ਹਜ਼ਾਰ ਨੌ ਸੌ ਨੜਿਨਵੇਂ
ਹਾਂ, ਤੇ ਚਲੋ ਬਹੁਤ ਵਧੀਆ ਭਾਜੀ। ਕਿਹੜੀ ਜਗ੍ਹਾ ਦੱਸਿਆ ਜੀ?
ਕਪੂਰਥਲਾ, ਫੱਤੂ
ਕਪੂਰਥਲਾ, ਫੱਤੂ ਟਿੰਗਾ। ਸਾਰੇ ਫੱਤੂ ਟਿੰਗੇ ਵਾਲੇ ਆ।
ਆਪਣਾ ਨਵਾਂ ਸ਼ਹਿਰ ਹੈ ਜੀ।
ਚਲੋ ਲੱਗ ਹੀ ਆ।
ਹਾਂਜੀ ਹਾਂਜੀ।
ਇਹਨਾਂ ਫੱਤੂ ਉਹ ਨਵਾਂ ਸ਼ਹਿਰ ਇੱਧਰ ਹੋ ਗਿਆ।
ਹਾਂਜੀ ਹਾਂਜੀ।
ਤੇ ਚਲੋ ਬਹੁਤ ਵਧੀਆ ਲੱਗਾ ਤੁਹਾਨੂੰ ਸਾਰਿਆਂ ਨੂੰ ਮਿਲ ਕੇ, ਤੇ ਇਦਾਂ ਹੀ ਸਪੋਰਟ ਕਰੋ, ਦੇਖੋ। ਬੋਲ ਸਾਚੇ ਦਰਬਾਰ ਕੀ ਜੈ।
ਬੋਲੋ ਬੋਲੋ।
Great Telecast ਨੂੰ ਦੇਖੋ।
ਓਕੇ, ਕਿਉਂ ਕਿਉਂ ਦੇਖੋ ਵੀ ਤਾਂ ਦੱਸੋ।
ਉਹਦੇ ਵਿੱਚ ਇਤਿਹਾਸ ਦਾ ਪਤਾ ਲੱਗ ਰਿਹਾ ਵਾ, ਜੋ ਚੀਜ਼ਾਂ ਦਾ ਤੁਹਾਨੂੰ ਨਹੀਂ ਪਤਾ ਲੱਗ ਰਿਹਾ ਹੈਗਾ ਉਹ ਦੇਖੋ, ਵੀਡੀਓ ਦੇਖੋ ਔਰ ਉਸ ਦੇ ਵਿੱਚ ਆਪਣੀ ਕੋਸ਼ਿਸ਼ ਕਰੋ ਕਿ ਅਸੀਂ ਉਸ ਨੂੰ ਜਾ ਕੇ ਪਹਿਚਾਨੀਏ ਔਰ ਹੋਰ ਵੀ ਕਿਸੇ ਨੂੰ ਅਸੀਂ ਦੱਸੀਏ।
ਅਰੇ ਵਾਹ, ਆਹ ਦੇਖੋ ਆਪਾਂ ਚੈਨਲ ਦੇ ਉੱਤੇ ਸਟicker ਵੀ ਬਹੁਤ ਵੱਡਾ ਲਾਇਆ ਆ ਇਹ, ਉਹ ਦੇਖੋ।
ਜਾਣਕਾਰੀ ਸਾਨੂੰ ਘਰ ਬੈਠਿਆਂ ਨੂੰ ਮਿਲਦੀ ਹੈ।
ਚਲੋ ਬਹੁਤ ਵਧੀਆ ਵੀਰਾ ਜੀ, thank you very much. Okay okay ਜੀ, ਜੈ ਬਾਬੇ ਦੀ, ਜੈ ਬਾਬੇ ਦੀ, ਜੈ ਬਾਬੇ ਦੀ।
ਜੈ ਬਾਬੇ
ਹਾਂਜੀ, ਤੇ ਚੌਂਕੀ ਲਾ ਲਈ ਹੈ ਸ਼ਰਮਾ ਜੀ ਦੀ ਸ਼ਾਪ ਦੇ ਉੱਤੇ, ਤੇ ਮਾਤਾ ਰਤਨੋ ਦੇ ਬਿਲਕੁਲ ਦਰਬਾਰ ਦੇ ਲਾਗੇ ਖੜੇ ਆ, ਮਾਤਾ ਦੇ ਭਵਨ ਦੇ ਬਿਲਕੁਲ ਲਾਗੇ। ਤੇ ਇੱਥੇ ਮੈਨੂੰ ਸੰਗਤਾਂ ਮਿਲੀਆਂ ਨਵੇਂ ਸ਼ਹਿਰ ਤੋਂ। ਹਾਂਜੀ ਭੈਣ ਜੀ।
ਹਾਂਜੀ ਹਾਂਜੀ ਭਾਜੀ, ਅਸੀਂ ਕੁਦਰਤੀ ਅਸੀਂ ਦੇਖਣ ਆਏ ਸੀ, ਭਾਜੀ ਨੂੰ ਮੈਸੇਜ ਵੀ ਕੀਤਾ ਸੀ ਕਿ ਫੋਟੋ ਲੈਣੀ ਆ, ਉਹ ਕੁਦਰਤੀ ਇਹਨਾਂ ਤੇ ਕਾਲ ਨਹੀਂ ਮੇਰੀ ਪਿਕ ਹੋਈ। ਤੇ ਹੁਣ ਅੱਜ ਕੁਦਰਤੀ ਰੱਬ ਨੇ ਇਦਾਂ ਦਾ ਮਹਾ ਬਾਬੇ ਦੇ ਦਰਬਾਰ ਤੇ ਇਦਾਂ ਦੀ ਲੀਲਾ ਰਚੀ ਤੇ ਸਾਡੇ ਉਸੇ ਦੁਕਾਨ ਦੇ ਉੱਤੇ ਮੇਲ ਹੋ ਗਏ।
ਤੇ ਇਹ ਸ਼ਰਮਾ ਜੀ ਵਾਲੀ ਸ਼ਾਪ ਆ, ਇਹਨਾਂ ਤੋਂ ਇਹਨਾਂ ਨੇ ਫੋਟੋ ਲੈਣੀ ਸੀ ਬਾਬਾ ਜੀ ਦੀ, ਜਿਹਦੇ ਵਿੱਚ ਮਿਊਜ਼ਿਕ ਚੱਲਦਾ ਨਾ।
ਹਾਂਜੀ ਹਾਂਜੀ ਹਾਂਜੀ।
ਤੇ ਮੈਂ ਹੁਣੇ ਲਾਈਵ ਦੇ ਵਿੱਚ ਇਹ ਗੱਲ ਕਰਕੇ ਵੀ ਹਟਿਆ ਆ, ਤੇ ਰੱਬੋ ਤੁਸੀਂ ਆ ਗਏ।
ਹਾਂਜੀ
ਹਾਂਜੀ।
ਜੈ ਬਾਬੇ ਦੀ। ਬਸ ਅਸੀਂ ਤਾਂ ਨਾ ਫੰਡ ਤੇ ਬਾਬਾ ਸਦਾ ਮਿਹਰ ਰੱਖੇ। ਤੁਸੀਂ ਜਿਹੜੀ ਚੀਜ਼ ਨਹੀਂ ਵੀ ਅਸੀਂ ਦੇਖਣੀ ਸੀ, ਤੁਹਾਨੂੰ ਉਹ ਵੀ ਦਿਖਾਤੀ ਸਾਨੂੰ।
ਤੁਹਾਡਾ ਤੁਹਾਡਾ ਪਿਆਰ ਇਹ ਜਿਹੜਾ ਇਹ ਦੇਖੋ, ਜਿਹੜਾ ਪਿਆਰ ਮਿਲਦਾ ਨਾ ਮੈਨੂੰ ਵੱਡਿਆਂ ਦਾ, ਇਹ ਸਪੋਰਟ ਕਰਦਾ।
ਅਸੀਂ ਜਿੱਥੇ ਜਾ ਨਹੀਂ ਸਕਦੇ ਸੀ, ਤੁਸੀਂ ਉਹ ਵੀ ਦਿਖਾਤਾ ਵੀਡੀਓ ਤੇ। ਅਸੀਂ ਘਰੀ ਬੈਠੇ ਨੇ ਸਾਰੀਆਂ ਗੁਰਧਾਮਾਂ ਦੇ ਯਾਤਰਾ।
ਬਹੁਤ ਬਹੁਤ ਦੁਆਵਾਂ ਮਿਲਦੀਆਂ ਪਰਮਾਤਮਾ ਨੇ।
ਮਹਾਰਾਜ ਤੁਹਾਨੂੰ ਏਦਾਂ ਚੜ੍ਹਦੀ ਕਲਾ ਰੱਖੇ ਬਾਬਾ, ਤੁਸੀਂ ਸਾਨੂੰ ਦਿਖਾਉਂਦੇ ਰਹੋ।
ਅਰੇ ਕੀ ਬਾਤ ਹੈ।
ਅਸੀਂ ਹਰੇਕ ਥਾਂ ਤੇ ਜਾ ਨਹੀਂ ਸਕਦੇ।
ਆਜੋ ਅੰਕਲ ਜੀ, ਆਜੋ ਅੱਗੇ ਅੱਗੇ ਆਜੋ, ਆਜੋ ਅੱਗੇ ਆਜੋ।
ਬਾਬੇ ਦੀ ਕਿਰਪਾ ਨਾਲ ਹੀ ਹੈ।
ਆਜੋ ਅੱਗੇ ਆਜੋ, ਆਜੋ ਆਜੋ। ਇਹ ਸਾਡੇ ਅੰਕਲ ਜੀ। ਹਾਂਜੀ, ਕੋਈ ਗੱਲ ਨਹੀਂ। ਹੋਰ ਸੁਣਾਓ ਕਿੱਦਾਂ? ਨਵੇਂ ਸ਼ਹਿਰ ਤੋਂ ਹੀ ਬਾਬਾ ਜੀ ਦੇ ਦਰਸ਼ਨ ਨੂੰ ਆਏ ਆ।
ਹਾਂਜੀ ਹਾਂਜੀ।
ਬਹੁਤ ਬਹੁਤ ਵਧੀਆ ਜੀ, ਕਿਰਪਾ ਪੌਣਾ ਹਰੀ।
ਬਾਬਾ ਜੀ ਦੀ ਕਿਰਪਾ ਸਾਰਿਆਂ ਤੇ, ਜਿਹਨੇ ਮੇਲ ਕਰਾਤੇ, ਤੁਹਾਡੇ ਮੇਲ ਹੋ ਗਏ
ਅਰੇ ਕੀ ਬਾਤ ਹੈ, ਕੀ ਬਾਤ ਹੈ, ਕੀ ਬਾਤ ਹੈ।
ਭਾਜੀ ਹੁਣ ਇੱਥੇ ਲਾਈਵ ਹੋ ਸੀ,
ਬਾਬਾ ਜੀ ਦੀ ਕਿਰਪਾ ਨਾਲ।
ਹਾਂਜੀ,
ਮੈਂ ਕੁਦਰਤੀ ਮੈਂ ਪਿੱਛੇ ਨੂੰ ਭਾਜੀ ਜੈ ਬਾਬੇ ਦੀ, ਮੈਂ ਇਹਨਾਂ ਨੂੰ ਡਾਇਰੈਕਟ ਕਾਲ ਵੀ ਲਾਈ।
ਅੱਛਾ ਅਜਨਾਲੇ ਵਾਲੇ, ਅਜਨਾਲੇ ਵਾਲੇ ਵੀ ਆ ਗਏ। ਅੱਛਾ, ਜੈ ਬਾਬੇ ਦੀ, ਜੈ ਬਾਬੇ ਦੀ।
ਜੈ ਬਾਬੇ ਦੀ ਸਾਰਿਆਂ ਨੂੰ, ਸਾਰੀਆਂ ਸੰਗਤਾਂ ਨੂੰ ਜੈ ਬਾਬੇ ਦੀ।
ਚਲੋ ਬਹੁਤ ਵਧੀਆ ਲੱਗਾ ਸਾਰਿਆਂ ਨੂੰ ਮਿਲ ਕੇ।
ਹਾਂਜੀ
ਤੇ ਹਲੋ, ਜੈ ਬਾਬੇ ਜੀ ਸਾਰਿਆਂ ਨੂੰ, ਜੈ ਬਾਬੇ। ਦੇਖਦੇ ਹੁੰਦੇ ਤੁਸੀਂ ਵੀਡੀਓ? ਅਰੇ ਕੀ ਬਾਤ ਹੈ, ਕੀ ਬਾਤ ਹੈ।
ਹਾਂਜੀ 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 ਹਾਂਜੀ
ਤੇ ਆ ਜਿਹੜਾ ਪਿਆਰ ਹੈ ਨਾ, ਇਹ ਨਹੀਂ ਮਿਲਦਾ ਹਨਾ।
ਹਾਂਜੀ ਹਾਂਜੀ ਭਾਜੀ ਸੱਚੀ ਨਹੀਂ ਮਿਲਦਾ ਅੱਜ ਸਵਾ
ਕੀ ਬਾਤ ਹੈ ਮਾਤਾ। ਆ ਜਿਹੜੀਆਂ ਦੁਆਵਾਂ ਹੈ ਨਾ, ਆ ਮੇਰੀ, ਆਜੋ ਆਜੋ, ਇਹ ਸੱਚੀ ਨਹੀਂ ਕਿਤੇ ਮਿਲਦੀਆਂ ਨੇ, ਪੈਸਿਆਂ ਨਾਲ ਨਹੀਂ ਖਰੀਦੀਆਂ ਜਾਂਦੀਆਂ, ਇਹ ਪੌਣਾ ਹਰੀ ਦੀ ਕਿਰਪਾ ਹੁੰਦੀ ਆ ਫੇਰ ਹੀ ਹੁੰਦੀਆਂ ਨਾ।
ਜੇ ਬੰਦੇ ਦੇ ਦਿਲ 'ਚ ਹੋਵੇ ਭਾਜੀ ਪੌਣਾ ਹਰੀ ਇੰਨੀ ਕਿਰਪਾ ਕਰਦੇ, ਮੇਲ ਕਰਾਏ ਦਿੰਦੇ ਆ।
ਅਰੇ ਮਾਂ ਮੇਰੀ, ਇਹ ਕੀ ਬਾਤ, ਜੈ।
ਅਸੀਂ ਤਾਂ ਸੋਚਦੇ ਸੀ ਏਦਾਂ ਥੋੜਾ ਸੋਚਦੇ ਸੀ ਮੇਲ ਹੋ ਜਾਊਗੇ, ਬਾਬੇ ਨੇ ਕਰਾਤੇ।
ਅਰੇ ਕਿਆ
ਸੱਚੀ ਗੱਲ ਹੈ।
ਕਿਆ ਬਾਤ।
ਬਹੁਤ ਵਧੀਆ ਲੱਗਾ ਤੁਹਾਨੂੰ ਸਾਰਿਆਂ ਨੂੰ ਮਿਲ ਕੇ, ਤੇ ਵੀਡੀਓ ਹੋਰ ਵੀ ਆਉਣਗੀਆਂ, ਉਹ ਵੀ ਦੇਖਿਓ ਸਾਰੀਆਂ ਨਾ।
ਨਹੀਂ, ਜ਼ਰੂਰ ਭਾਜੀ।
ਹੋਰ ਕੁਝ ਕਹਿਣਾ ਚਾਹੁੰਦੇ ਤੁਸੀਂ?
ਬਸ ਭਾਜੀ, ਬਾਬੇ ਪੌਣਾ ਹਰੀ ਦੀ ਕਿਰਪਾ ਰਹੇ, ਸਾਰਿਆਂ ਦੀ ਤੰਦਰੁਸਤੀ ਰੱਖੇ।
ਹਾਂਜੀ।
ਇਹ ਬੋਲ ਹੀ ਹੁੰਦਾ ਹੈ।
ਓਏ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਤਾਂ ਕਰਕੇ।
ਠੀਕ ਹੈ ਜੀ।